ਕਵੀ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਥਰੀਵਾਲ, ਜ਼ਿਲ੍ਹਾ ਅਮ੍ਰਿਤਸਰ ਵਿੱਚ, ਤਹਿਸੀਲ ਮਜੀਠਾ। ਦੇਖੋ ਨਵਾਂ ਮਾਲ ਲੈ ਕੇ ਨਾ ਬਾਈ ਉਹਨਾਂ ਨੇ, ਉਦੋਂ ਦੀਆਂ ਮ- ਗਾਈਆਂ ਸਭ ਫੁਰ ਹੋ ਗਈਆਂ। ਤੇ ਆਓ ਫਿਰ ਅੱਜ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ Sandeep dairy farm ਵੇਖਣ ਵਾਲਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ, ਸਾਡਾ ਪਰਿਵਾਰ ਠੀਕ ਠਾਕ?
ਬਾਬਾ ਜੀ
ਜਿਹੜੇ ਸਾਨੂੰ ਵੇਂਹਦੇ ਆ ਉਹ ਵੀ ਠੀਕ ਠਾਕ ਚਾਹੀਦੇ, ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਤੇ ਫੇਰ ਹੀ ਸਾਡੀਆਂ ਵੀਡੀਓ ਚੱਲਦੀਆਂ, ਉਹਨਾਂ ਸਿਰ ਤੇ ਅਸੀਂ ਉੱਡੇ ਫਿਰਦੇ ਸੰਦੀਪ ਸਿੰਘ।
ਬਿਲਕੁਲ ਬਿਲਕੁਲ ਫੌਜੀ ਸਾਹਿਬ, ਬਿਲਕੁਲ ਜੀ।
ਬਾਕੀ ਚਲੋ ਸੰਦੀਪ ਸਿੰਘ, ਤੂੰ ਐਰਕਾ ਤੇ ਨਾ ਐਰਕਾ ਤੇ ਮੈਂ ਤੈਨੂੰ ਹੱਸਿਆ ਵੀ ਬਾਅਦ ਚ ਵੀ ਤੂੰ ਕਿਹੜਾ ਵਚਨ ਛੱਡਿਆ।
ਉਦੋਂ ਫਿਰ ਮਿਹਨਤੀ ਲੱਗੇ।
ਮਤਲਬ ਤੂੰ ਗੱਡੀ ਗੱਡੀ ਦੀ ਵੀਡੀਓ ਚਾੜਦੀ ਉਹ ਪੰਜਾਹ ਚੌ ਮਿੰਟਾਂ 'ਚ, ਤੇ ਦਸਾਂ ਕੁ ਮਿੰਟਾਂ ਬਾਅਦ ਭੈਣ ਭਰਾ ਗੁੱਸਾ ਕਰਨ ਲੱਗ ਪਏ ਸੀ ਵੀ ਆ ਵੇਗੀ ਵੇਗੀ।
ਹਾਂਜੀ। ਹਾਂ।
ਮੈਂ ਕਿਹਾ ਭਾਈ ਉਹ ਤੇ ਐਂ ਹੋਇਆ ਵੀ ਜਿਵੇਂ ਪੈਸੇ ਹੀ ਪਾਤੇ ਲੋਕਾਂ ਨੇ, ਇਹ ਨਹੀਂ ਕਿਹਾ ਸਾਈ ਪਾਉਂਦੇ।
ਹੂੰ। ਹਾਂ
ਵੇਖੋ ਸਿਆਣੇ ਆਂਦੇ ਭਾ ਸਿਰ ਪਾਥੀਆਂ ਵਿਕ ਜਾਂਦੀਆਂ ਤੇ ਬੇਭਾਇਆ ਸੋਨਾ ਨਹੀਂ ਵਿਕਦਾ।
ਹਾਂ, ਵੇਖ ਗਿਆ। ਨਹੀਂ ਵੇਖ,
ਜੇ ਸੋਨਾ ਸੱਤਰ ਹਜ਼ਾਰ ਨੂੰ ਤੇ ਮੈਂ ਕਹਾਂ ਮੈਂ ਲੱਖ ਨੂੰ ਵੇਚਣਾ, ਵਿਕੂਗਾ?
ਨਹੀਂ ਵੇਖਦਾ।
ਤੇ ਜੇ ਪਾਥੀਆਂ ਹੈਗੀਆਂ ਰੁਪਈਏ ਨੂੰ ਮਿਲਦੀ ਹੋਵੇ ਇੱਕ ਪਾਥੀ, ਤੇ ਮੈਂ ਆਖੂ ਮੈਂ ਧੇਲੀ ਨੂੰ ਦੇਣੀ ਤੇ ਵੇਚ ਹੀ ਜਾਣੀ, ਪਝੱਤਰਾਂ ਪੈਸਿਆਂ ਨੂੰ ਵਿਕ ਜਾਣੀ, ਅਗਲਾ ਕਹਿਣਾ ਦਸ ਪੈਸੇ ਸਸਤੀ ਆ।
ਹਾਂਜੀ, ਵੇਖ ਗਿਆ। ਹਾਂ, ਦਸ ਪੈਸਾ।
ਮਤਲਬ ਕਹਿਣ ਦਾ ਵੀ ਸਿਆਣੇ ਜਿਹੜੇ ਗੱਲਾਂ ਕਹੀਆਂ ਇਸੇ ਕਰਕੇ ਕਹੀਆਂ ਵੀ ਜਿਹੜੀ ਚੀਜ਼ ਭਾਅ ਸਿਰ ਵਿਕ ਜਾਂਦੀ ਤੇ ਵਿਕਣਾ ਭਾਅ ਹੀ ਆ।
ਹਾਂਜੀ ਹਾਂਜੀ, ਭਾਈ।
ਸਾਡਾ ਚਿਹਰਾ ਚੂਰਾ ਮੈਂ ਅੱਗੇ ਵੀ ਤੇਰੀ ਵੀਡੀਓ ਤੇਰੇ ਨਾਲ ਵੀ ਗੱਲ ਕਰੀਦੀ ਤੇ ਅੱਜ ਵੀ ਕੋਸ਼ਿਸ਼ ਤੇ ਹੋਊ, ਕਿਉਂਕਿ ਹੁਣ ਕੰਮ ਸਾਡਾ ਬਹੁਤ ਆ, ਪਰ ਇਹ ਮਾਲ ਜਿਹੜਾ ਮਿਲ ਰਿਹਾ ਨਾ, ਇਹ ਝੂਠ ਨਹੀਂ ਬੋਲਣਾ, ਇਹ ਅੱਡਿਆਂ ਤੋਂ ਮਾਲ ਲੈਣ ਡਏ।
ਹੂੰ ਹੂੰ। ਹਾਂਜੀ।
ਇਹ ਜਿਹੜੇ ਬੰਦੇ ਪੱਕੇ ਸਾਨੂੰ ਮਾਲ ਦਿੰਦੇ ਉਹ ਆਂਦੇ ਹੁਣ ਕਿਹਨੂੰ ਦਈਏ, ਤੇ ਅਸੀਂ ਆਖੇ ਕੋਈ ਨਹੀਂ ਭਾਜੀ ਅਸੀਂ ਆਵਾਂਗੇ।
ਕਿਹਨੂੰ?
ਵੀ ਲੈਣ ਡਏ ਇਸ ਕਰਕੇ ਲੈਣ ਡਏ ਵੀ ਯਾਰ ਉਹ ਵੀ ਨਾ ਰੁਕਣ ਤੇ ਅਸੀਂ ਵੀ ਨਾ ਰੁਕੀਏ, ਸਾਨੂੰ ਹਜ਼ਾਰ ਹਜ਼ਾਰ ਹੀ ਬਚਦਾ ਜੂ, ਪੰਜ ਛੇ ਹਜ਼ਾਰ ਦਿਹਾੜੀ ਪੈ ਗਈ, ਕੋਈ ਗੱਲ ਨਹੀਂ, ਕੋਈ ਤੇਰਾ ਤੇਲ ਪਾਣੀ ਬਣ ਜੂ, ਕੋਈ ਸਾਡਾ ਬਣ ਜੂ।
ਹਾਂ। ਬ- ਬ- ਬਿਲ- ਬਿਲ- ਬਿਲਕੁਲ ਜੀ, ਬਿਲਕੁਲ।
ਬਹੁਤ ਹੀ ਵੱਡੀ ਕਮਾਈ ਵਾਲਾ ਕੰਮ ਛੱਡਿਆ ਹੀ ਅਜੇ, ਜਿੰਨੇ ਦਿਨ ਵਿਹਲੇ ਨਹੀਂ ਹੁੰਦੇ।
ਬਸ ਐਂ ਹੀ ਹੈ, ਐਂ ਹੀ ਹੈ ਬਸ, ਐਂ ਹੀ ਹੈ ਜੀ।
ਬਾਕੀ ਝੋਨਾ ਤੈਨੂੰ ਪਤਾ ਹੁਣ ਮਸ਼ੀਨਰੀ ਅੱਗੇ ਕੱਲ੍ਹ ਪਰਸੋਂ ਕਿਸਾਨ ਵਾਲੇ ਕਹਿਣ ਡਏ ਸੀ ਇਹ ਜੀ ਸਰਕਾਰ ਨੇ ਮਸ਼ੀਨਰੀ ਕਿਉਂ ਲਿਆਤੀ, ਉਹ ਮਸ਼ੀਨਰੀ ਲਿਆਤੀ ਚੰਗਾ ਹੋਇਆ ਭਰਾਵਾ, ਮਸ਼ੀਨਰੀ ਦਾ ਹੀ ਭਾਅ ਵਾ, ਫਾਇਦਾ ਹੀ ਹੋਇਆ।
ਬਸ ਜੀ ਬਸ। ਹਾਂ, ਫਾਇਦਾ ਵੀ ਆਪਾਂ ਨੂੰ।
ਮਿੰਟੋ ਮਿੰਟੀ ਹੁਣ ਵੀਹ ਪੰਜੀ ਕਿੱਲੇ ਝੋਨਾ ਲਾਉਣਾ ਤੇ ਮੇਰੇ ਖਿਆਲ ਪੰਜਾਂ ਸੱਤਾਂ ਦਸਾਂ ਦਿਨਾਂ 'ਚ ਵਿਹਲੇ ਹੋਣਾ, ਮੋਟਰਾਂ ਵੱਡੀਆਂ ਚੱਲਣੀਆਂ, ਸਭ ਕੁਝ ਮਹਾਰਾਜ ਨੇ ਕੀਤਾ, ਵਧੀਆ ਹੀ ਕੰਮ ਕਰਨਾ ਜੋ ਸਮੇਂ ਸਮੇਂ ਨਾਲ।
ਹਾਂ। ਬਿਲ ਹਾਂ, ਹਾਂ, ਹਾਂਜੀ ਹਾਂਜੀ
ਜਦੋਂ ਉਹ ਸਮਾਂ ਹੀ ਬੋਲਦਾਂ ਦਾ, ਉਦੋਂ ਲੋਕਾਂ ਕੋਲ ਵਿਹਲਾ ਟਾਈਮ ਹੁੰਦਾ, ਹੁਣ ਤਾਂ ਟਾਈਮ ਹੀ ਨਹੀਂ, ਹੁਣ ਤਾਂ ਚਾਰ ਵਜੇ ਉੱਠ ਪਓ ਤੇ ਰਾਤ ਨੂੰ ਉਹੀ ਕੰਮ।
ਹਾਂਜੀ ਹਾਂਜੀ ਹਾਂਜੀ। ਨਹੀਂ ਹੈਗਾ ਬਿਲਕੁਲ।
ਬਾਕੀ ਮਾਲ ਤੇ ਸੰਦੀਪ ਸਿੰਘ ਅੱਜ ਨਾ ਜਿੱਦਾਂ ਦਾ ਮਤਲਬ ਆਪਾਂ ਕਹਿ ਦਈਏ ਵੀ ਗਰਮੀਆਂ ਦੇ ਤੋਹਫੇ ਕਹਿ ਲਓ, ਜੋ ਮਰਜ਼ੀ ਕਹਿ ਲਓ, ਵੀ ਮਾਲ ਸਾਰਾ ਵਧੀਆ ਲਿਆ ਅੱਜ। ਚਲੋ ਹੈ ਵਿੱਚ ਮੇਰੇ ਸੂਣ ਵਾਲੀਆਂ ਜ਼ਿਆਦਾ ਵਾ, ਸੂਈਆਂ ਦੋ ਕੀ ਆ, ਕਿਉਂਕਿ ਅੱਜ ਫਿਰ ਜਿੱਦਾਂ ਦਾ ਮਾਲ ਮਿਲਿਆ ਲੈਣਾ ਪੈਂਦਾ ਭਰਾਵਾ।
ਹਾਂਜੀ ਹਾਂਜੀ, ਠੀਕ ਆ।
ਹੁਣ ਸਾਰੀਆਂ ਸੂਈਆਂ ਨਹੀਂ ਮਿਲਦਾ ਮਾਲ, ਸੂਆ ਜਦੋਂ ਡੰਗਰ ਹੋ ਜਾਂਦਾ ਉਦਾਂ ਹੀ ਦੋ ਚਾਰ ਹਜ਼ਾਰ ਮਹਿੰਗਾ ਹੋ ਜਾਂਦਾ।
ਲੈਣਾ ਲੈਣਾ ਬਿਲਕੁਲ ਜੀ। ਐ ਐਂ ਹੀ ਹੈ।
ਬਾਕੀ ਕਿਸੇ ਵੇਲੇ ਸਾਡੇ ਕੋਲ ਇਹ ਤੇ ਤੇਰੇ ਹੁੰਦੇ ਆ ਜੇ ਗੱਡੀ ਵੀ ਠਈਏ ਤੇ ਲੱਗੀ ਆ, ਹੁਣੇ ਲੱਥੀਆਂ ਤੇ ਅੱਜ ਅਚਨਚੇਤ ਪ੍ਰੋਗਰਾਮ ਬਣਿਆ, ਕੋਈ ਆਪਣਾ ਐਡਾ ਪ੍ਰੋਗਰਾਮ ਨਹੀਂ ਹੈਗਾ।
ਹਾਂ, ਉਹਨੇ ਉਹਨੇ ਲੱਦੀਆਂ। ਬਿਲਕੁਲ ਬਿਲਕੁਲ ਜੀ।
ਤੂੰ ਆਖਿਆ ਆਇਆ ਤੇ ਮੈਂ ਕਿਹਾ ਆ ਜਾ, ਫਿਰ ਮਾਲ ਵੀ ਆ ਚੱਲਿਆ ਤੇ ਉਹ ਗੱ- ਤੈਨੂੰ ਦਸ ਮਿੰਟ ਭਾਇਆ, ਚਲੋ ਗੱਡੀ ਆ ਗਈ, ਮਾਲ ਉਤਰ ਗਿਆ, ਚਲੋ ਵਿਕ ਜਾਣੀਆਂ, ਕਿਉਂਕਿ ਸਾਨੂੰ ਪਤਾ ਵੀ ਵੀਡੀਓ 'ਚ ਪੈਣੀਆਂ ਤੇ ਉਹ ਜਾਣੀਆਂ, ਉਦਾਂ ਨਹੀਂ ਅਸੀਂ ਵੇਚ ਸਕਦੇ।
ਨਾ ਨਾ ਨਾ। ਬਿਲਕੁਲ ਜੀ। ਹਾਂਜੀ ਹਾਂਜੀ। ਪੈਣੀ ਹੋ ਜਾਣੀ। ਬਿਲਕੁਲ ਜੀ।
ਐਵੇਂ ਗੱਪਾਂ ਮਾਰੀ ਜਾਓ ਤੇ ਵੀਡੀਓ 'ਚ ਪੈਂਦਿਆਂ ਸਾਰੀ ਮਾਲ ਐ ਫੁਰਲ ਹੋ ਜਾਣਾ।
ਹਾਂਜੀ ਹਾਂਜੀ। ਬਰੋ
ਬਾਕੀ ਸੰਦੀਪ ਜੀ ਮਾਲ ਦੀ ਗੱਲ ਪਹਿਲਾਂ ਕਰੀਏ ਤੇ ਪਹਿਲਾਂ ਕਰੀਏ ਐਡਰੈਸ ਦੀ, ਉਹ ਭੈਣ ਭਰਾ ਫੋਨ ਕਰਕੇ ਐਡਰੈਸ ਪੁੱਛਦੇ।
ਆ ਜਾਓ। ਹਾਂਜੀ, ਦੱਸ ਦਿਓ, ਦੱਸ ਦਿਓ।
ਪਿੰਡ ਹੈਗਾ ਜੀ ਆਪਣਾ ਥਰੀਏਵਾਲ ਚੌਂਕ, ਜ਼ਿਲ੍ਹਾ ਹੈਗਾ ਮਜੀਠਾ, ਜ਼ਿਲ੍ਹਾ ਅਮ੍ਰਿਤਸਰ, ਹਲਕਾ ਮਜੀਠਾ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ। ਨਾਮ ਹੈਗਾ ਹਰਪ੍ਰੀਤ ਸਿੰਘ, ਹੈਪੀ ਫੌਜੀ ਵੀ ਕਹਿੰਦੇ, ਹੈਪੀ ਵਪਾਰੀ ਵੀ ਕਹਿੰਦੇ, ਜੋ ਮਰਜ਼ੀ ਕਹਿ ਲਿਓ। ਹੁਣ ਬਾਕੀ ਨਹੀਂ ਕਹਿਣਾ, ਥੋੜ੍ਹਾ ਜਿਹਾ ਹੁਣ ਸਿਆਣੇ ਹੋ ਗਏ ਆ।
ਜ਼ਿਆਦਾ ਫਿਰ ਕਈਆਂ ਦੇ ਗੁੱਸਾ ਕਰਦੇ ਆ।
ਹਾਂ, ਥੋੜੀ ਡਰ ਲੋੜ ਹੀ ਨਹੀਂ। ਆ ਜਾ ਲਓ ਜੀ।
ਸੰਦੀਪ ਸਿੰਘ ਵੇਖ ਤੋਹਫੇ ਆ, ਕੱਲ ਦੀ ਸੂਈ ਵੈੜ, ਮਗਰ ਬੱਚਾ।
ਅੱਛਾ,
ਇਹ ਗਾਂ ਕਾਦੀ ਡਰਨਾ ਕਿਸੇ ਤੇ ਧਿਆਨ ਨਾਲ ਵੀ ਲਾਗੋਂ ਨਾ ਫੜ, ਲਾਗੋਂ ਨਾ ਉਹਨੂੰ ਕਰ ਖੁੱਲੇ ਥਾਂ ਕਰ।
ਧਿਆਨ ਨਾਲ, ਧਿਆਨ
ਅੱਜ ਅੱਜ ਠੰਡਾ ਹੀ ਆ।
ਨਾਲ, ਕੋਈ ਬਾਹਰ ਕਰ, ਬਾਹਰ ਕਰ।
ਸੰਦੀਪ ਸਿੰਘ, ਕੋਈ ਅੰਤ ਬੰਨਾ ਨਹੀਂ, ਨੱਥ ਨਹੀਂ ਕੱਢੀ ਵੀ ਆਈਆਂ ਹੀ ਹੁਣੇ ਆ। ਇਹ ਸਾਰਿਆਂ ਨੂੰ ਪਤਾ ਹੀ ਅੱਜ ਮਾਲ ਉਹ ਦੇਖੀ ਪੈਂਦਾ ਜਦੋਂ ਡੰਗਰ ਤੋਰੀਏ ਨਾ, ਪਤਾ ਲੱਗ ਹੀ ਜਾਂਦਾ ਵੀ ਅੱਜ ਆਈਆਂ ਨੇ ਤੇ ਅਜੇ ਤੁਰਨਾ ਵੀ ਇਹਨਾਂ ਵਿਚਾਰੀਆਂ ਨੇ ਪਤਾ ਹੀ ਨਹੀਂ ਵੀ ਅਸੀਂ ਐਨੂੰ ਤੁਰਨਾ।
ਨਹੀਂ, ਵੈਰੀ ਬਹੁਤ ਹਾਂਜੀ। ਹੂੰ, ਬਿਲਕੁਲ ਬਿਲਕੁਲ।
ਲੇਵਾ ਵੇਖ ਲਾ ਸੰਦੀਪ ਸਿੰਘ, ਜਿਹੋ ਜਿਹਾ ਐਚ ਐਫ ਨੂੰ ਨਹੀਂ ਹੁੰਦਾ ਜਿਹੋ ਜਿਹਾ ਜਰਸੀ ਨੂੰ ਲੱਗਾ।
ਨਹੀਂ ਬਹੁਤ ਨਹੀਂ
ਤੇ ਕ੍ਰੋਸ ਆ, ਰੈੱਡ ਜੀ ਆ।
ਹਾਂਜੀ ਹਾਂਜੀ,
ਨੱਥ ਫੜ ਲਈ ਦੀ ਤੱਕ ਮਾਰਨਾ ਵਾ ਬਹੁਤੀ ਨਾ ਵੱਡੀ, ਬਹੁਤੀ ਨਾ ਨੱਥ ਤਾਂ ਨਹੀਂ ਕੱਢੀ ਸੰਦੀਪ, ਅੱਜ ਡਰਨ ਬੜਾ ਡਈਆਂ ਤੇ ਕੈਮਰੇ ਤੋਂ ਵੀ ਡਰਨ ਡਈ।
ਧਿਆਨ ਧਿਆਨ ਪੂਰੇ। ਨਹੀਂ ਨਹੀਂ, ਡਰ ਡਰਨਾ ਤਾਂ ਖੁਸ਼ਦਾ ਹੈਗੀ ਆ।
ਫੇਰ ਲਿਆ, ਫੇਰ ਲਿਆ, ਤੇਰਾ ਜ਼ੋਰ ਵੇਖਣਾ। ਛੱਬੇ ਆਪ ਫੜ ਲਾ, ਤੂੰ ਵੀ ਡਰਦਾ ਤੇ ਉਹ ਵੀ ਡਰਦੀ ਆ। ਆਪ ਫੜ ਲਾ ਛੱਬੇ, ਛੱਡ ਦੇ, ਛੱਡ ਦੇ, ਤੂੰ ਡਰਾ ਹੀ ਨਹੀਂ। ਚੱਲ ਫੇਰ ਕਰਦੇ ਕਰਦੇ ਮਾੜੀ ਤੋਰ, ਤੋਰ ਮਾੜੀ, ਡਰਦੀ ਸੰਦੀਪ, ਹੋਰ ਕੋਈ ਗੱਲ ਨਹੀਂ।
ਆ ਲੈ ਲੈ ਲੈ, ਉਹ ਮਾਰਾ ਕੋਈ ਕੋਈ ਗੱਲ ਇੱਥੇ ਇੱਥੇ ਘੁਮਾ ਦੇ, ਬੜਾ ਇੱਥੇ ਘੁਮਾ।
ਇੱਥੇ ਘੁਮਾ ਦੇ, ਬਹੁਤੀ ਬੱਚੇ ਕਰਕੇ ਵੀ ਜਦੋਂ ਤਾਜ਼ਾ ਡੰਗਰ ਹੁੰਦਾ ਨਾ। ਚੱਲ ਲੈ ਲੈ ਲੈ, ਇੱਥੋਂ ਘੁਮਾ ਲਿਆ।
ਹਾਂ, ਆ ਲਿਆਓ ਲਿਆਓ ਲਿਆਓ, ਕਰਨਾ ਹੀ ਹੈ ਜੀ, ਤੁਹਾਨੂੰ ਪਤਾ।
ਸੰਦੀਪ ਸਾਹਿਬ, ਇੱਕ ਨਾ ਇਹਦੀ ਲੱਤ ਫਸ ਗਈ ਸੀ ਗੱਡੀ 'ਚ, ਉਹ ਵੇਖ ਆਪਾਂ ਵਿਖਾ ਵੀ ਦਿੰਦੇ ਆ।
ਹਾਂਜੀ,
ਆਹ ਥੱਲਿਓ ਨਾ ਉਹ ਕੁੜੇ ਡਾਲੇ ਜੇ ਟੁੱਟ ਗਿਆ, ਗੱਡੀ ਦੂਜੀ ਸੀ ਤਿੰਨਾਂ ਵਾਲੀ ਬਲੈਰੋ।
ਹਾਂ, ਹੂੰ, ਵਾਹ ਵਾਹ, ਡਰ ਡਰ ਡਰ।
ਉਹ ਵੇ ਉਹ ਲੱਤ ਫਸੀ ਤੇ ਉਹਦਾ ਕਰਕੇ ਹੁਣ ਜ਼ਿਆਦਾ ਡਰਨ ਲਈ, ਪਰ ਇਹ ਮਹਾਰਾਜ ਦੀ ਕਿਰਪਾ ਰਹੀ ਵੀ ਸੱਟ ਨੀ ਲੱਗੀ, ਦੋਵੇਂ ਫਸ ਗਈਆਂ, ਗਾਂ ਦੋ ਇਕੱਠੀਆਂ ਫਸ ਗਈਆਂ।
ਠੀਕ ਹੈ, ਚਲੋ।
ਜੀ ਜੀ ਸੂਆ ਦੂਜਾ ਜੇ, ਉਹਨਾਂ ਦੇ ਮੁਤਾਬਕ ਸੋਲਾਂ ਸਤਾਰਾਂ ਕਿਲੋ ਬੋਲਾ ਵਾ।
ਹਾਂਜੀ,
ਅਜੇ ਅਸੀਂ ਸਾਰੀ ਚੋਈ ਨਹੀਂ, ਅਸੀਂ ਨਹੀਂ ਕਹਿਣਾ, ਪਰ ਚੌਦਾਂ ਪੰਦਰਾਂ ਕਿਲੋ ਲੇਵੇ ਤੋਂ ਲਾ ਲਾ, ਗਾਂ ਤੋਂ ਲਾ ਲਾ ਵੀ ਇੰਨਾ ਬੋਲਾ ਹੈਗਾ ਇਸ ਇਹਦਾ ਹੁਣ ਹੈਗਾ ਤੇ ਵੰਗਾ ਪਾਈਦਾ ਜੇ।
ਨਹੀਂ ਇਹ ਇਹਨੇ ਕਰ ਦੇਣਾ ਜੀ।
ਬਾਕੀ ਡਰਨ ਡਈ ਆ ਉਹ ਲੱਤ ਜੀ ਫਸਣ ਕਰਕੇ, ਹੁਣ ਅਸੀਂ ਹੱਥ ਉੱਠ ਨਹੀਂ ਲਾਉਣਾ ਵੀ ਡਰਦਾ ਡੰਗਰ।
ਹੂੰ,
ਬਾਕੀ ਰੈੱਡ ਚ ਆਉਂਦੀ ਆ ਜਰਸੀ ਸਮਝ ਲਓ, ਸਾਹੀਵਾਲ ਸਮਝ ਲਓ, ਕ੍ਰੋਸ ਸਮਝ ਲਓ, ਸਾਰੇ ਕੁਛ ਹੀ ਚੱਲ ਜਾਂਦੀ।
ਬਿਲਕੁਲ। ਹਾਂਜੀ,
ਤੇ ਸਿਆ ਮੁੱਲ ਆ ਜੋ ਵੀ ਉੜਦੀਆਂ ਵਾਲਾ ਹੀ, ਮੁੱਲ ਪੈਂਹਠ ਸੱਠ ਦੀ ਦੇ ਦਈਏ,
ਉੱਡਦੀਆਂ ਲੈ ਹੋਰ ਜਾਣ ਦੋ, ਦੋ ਹਜ਼ਾਰ ਜਾਣ ਦੋ।
ਆਪੇ ਕਰ ਦੇ। ਨਹੀਂ ਫਿਰ ਤੈਨੂੰ ਜਾਣਦੇ ਸਤਵੰਜਾ ਤੋਂ ਸ਼ੁਰੂ ਕਰੀਏ, ਕੋਈ ਗੱਲ ਨਹੀਂ।
ਚਲੋ ਸਤਵੰਜਾ ਜਾਣ ਦੋ। ਇਹ ਗੱਭਣਾ ਜੀ।
ਤੇ ਸਤਵੰਜਾ ਵਾਲਾ ਕੰਮ ਸ਼ੁਰੂ ਹੋਇਆ ਨਾ, ਨਿਸ਼ਾ ਵੀ ਗਿਆ ਹੀ ਇਹ ਸਮਝ ਤੂੰ ਗਿਆ, ਸਤਵੰਜਾ ਵਾਲਾ ਕਰਤਾ ਸ਼ੁਰੂ ਹੋਈ।
ਅੱਛਾ, ਗਿਆ, ਚੱਲਣ ਦੋ।
ਇਹ ਸੂਈ ਸੰਦੀਪ ਸਿੰਘ, ਇਹਦੀ ਵੱਛੀ ਲਿਆ ਕਾਕਾ, ਇੱਥੇ ਵੱਛੀ ਲੈ ਆਉਣੀ।
ਇਹ ਸੂਈ ਹੈ ਜੀ, ਮੱਛੀ ਦਾ ਜੀ।
ਇਹ ਸੰਦੀਪ ਸਿੰਘ, ਆਪਾਂ ਜਿਹੜੀਆਂ ਗੱਲਾਂ ਹੁੰਦੀਆਂ ਆਪਣੀਆਂ ਸਪਸ਼ਟ ਹੁੰਦੀਆਂ, ਤੇ ਦੋਂਦੀ ਵੱਛੀ ਪਿਛਲੀ ਵੀਡੀਓ 'ਚ ਆਪਾਂ ਪਾਈ ਆ, ਇਹਦੀ ਸਾਈ ਪਈ ਸਾਨੂੰ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ
ਬੰਦੇ ਨਹੀਂ ਆਏ, ਉਹਨਾਂ ਦਾ ਕੱਲ ਦਾ ਟਾਈਮ ਸੀ, ਵੀਡੀਓ ਆਪਣੀ ਪਰਸੋਂ ਚੜੀ ਸੀ, ਬੰਦਿਆਂ ਕੱਲ ਆਉਣਾ ਸੀ, ਨਹੀਂ ਆਏ, ਨਾ ਉਹਨਾਂ ਕੋਈ ਫੋਨ ਕੀਤਾ, ਨਾ ਉਹਨਾਂ ਸਾਈ ਵਾਪਸ ਲਈ ਜੇ।
ਹਾਂਜੀ ਹਾਂਜੀ, ਹੂੰ,
ਇਹ ਆਪਾਂ ਸੰਤਾਲੀ ਹਜ਼ਾਰ ਦੀ ਵੈੜ ਪਾਈ, ਉਹੋ ਹੀ ਵੈੜ ਆ। ਕੋਈ ਭੈਣ ਭਰਾ ਕਮੈਂਟ ਕਰੇ ਕੋਈ ਭਾਜੀ ਤੁਸੀਂ ਝੂਠ ਬੋਲਣ ਡੇ, ਹਾਂ ਵੱਛੀ ਵਿਕੀ ਸੀ, ਇੰਨਾ ਫੋਨ ਆਇਆ ਵੱਛੀ ਦਾ ਜਿਹੜਾ ਲੇਖਾ ਹੀ ਨਹੀਂ।
ਬਸ ਠੀਕ ਆ, ਬਿਲਕੁਲ ਨਾ। ਹਾਂਜੀ, ਹਾਂ,
ਪਰ ਅਸੀਂ ਉਦੋਂ ਜਦੋਂ ਸਾਈ ਪਾਤੀ ਅਗਲੇ, ਅਸੀਂ ਯਾਰ ਫਿਰ ਮੁੜ ਕੇ ਹੁੰਦੇ ਜਦ ਸਾਈ ਪੈ ਗਈ ਹੈ ਨਾ। ਬੱਚਾ ਲਾ ਤੈਨੂੰ ਮੜਾ ਲਾ ਬੱਚਾ ਨੂੰ।
ਬਿਲਕੁਲ।
ਤੇ ਹੁਣ ਇਹ ਵੱਛੀ ਕੋ ਦੁੱਧ ਹੋਣਾ ਤੇਰਾਂ ਚੌਦਾਂ ਕਿਲੋ, ਪੰਦਰਾਂ ਵੀ ਹੋ ਸਕਦਾ, ਪਰ ਅਸੀਂ ਵੀ ਕੰਮ ਕੁਮ ਲੱਗੇ, ਕੋਈ ਸਾਡੀ ਬਹੁਤੀ ਸਾਂਭ ਨਹੀਂ ਹੋਣ ਡਈ ਵੀ ਅਸੀਂ ਕਹਿੰਦੇ ਵੀ ਬੜੀ ਅਸੀਂ ਸੇਵਾ ਕਰਨ ਦੇ।
ਹਾਂਜੀ ਹਾਂਜੀ ਹਾਂਜੀ। ਹੂੰ
ਵਿੱਚੋਂ ਆ ਗਿਆ ਹੁਣ ਅੱਜ ਨਵਾਈਆਂ ਨੂੰ ਕੱਲ੍ਹ ਤੇ ਨਵਾਈਆਂ ਵੀ ਨਹੀਂ ਗਈਆਂ।
ਹਾਂਜੀ ਹਾਂਜੀ।
ਬਾਕੀ ਵੱਛੀ ਠੰਡੀ ਠੁੰਡੀ ਸੰਦੀਪ ਸਿੰਘ, ਤੈਨੂੰ ਪਤਾ ਕੱਦ ਵੇਖ ਲਾ, ਇਹਦਾ ਮੁੱਲ ਹੀ ਕੁਝ ਨਹੀਂ ਸੀ ਪਾਇਆ ਆਪਾਂ ਵੀ ਚੱਲ ਪੰਦਰਾਂ ਵੀਹ ਦੀ ਸੂਈ ਸਾਨੂੰ ਭਾਅ ਨਾ ਮਿਲੀ, ਭਾਅ ਨਾ ਪਾ ਦਈਏ ਪਾਣੀ ਫੜ ਮਸਾ।
ਨਾ ਬਿਲ ਬਿਲਕੁਲ ਜੀ।
ਤੇ ਉਹ ਬੰਦਿਆਂ ਨੇ ਚਲੋ ਕੀ ਪਤਾ ਕੋਈ ਹੋਰ ਮਿਲ ਗਈ ਉਹ ਸਸਤੀ ਹੈ, ਕੋਈ ਗੱਲ ਹਜ਼ਾਰ ਕੁ ਰੁਪਈਆ ਸਾਈ ਪਾ ਕੇ ਨਾ ਉਹ ਗੱਲ ਉੱਥੇ ਆ ਜਾਂਦੀ ਵੀ ਹਜ਼ਾਰ ਪਾਉਣਾ ਨਹੀਂ ਚਾਹੀਦਾ।
ਐਂ ਐਂ ਹੁੰਦਾ ਬਿਲਕੁਲ। ਹੂੰ ਆਪਣੇ ਕੋ
ਸਹੀ ਗੱਲ ਕਿ ਨਹੀਂ? ਹੁਣ ਹਜ਼ਾਰ ਕਰਕੇ ਕੰਮ ਫਸ ਗਿਆ ਨਾ, ਤੇ ਵੇਖਣ ਵਾਲੇ ਫਿਰ ਗਾਂ ਫੇਲ ਹੋ ਗਈ ਤਾਂ ਬੱਚਾ ਲਾਇਆ, ਉਦਾਂ ਬੱਚਾ ਨਹੀਂ ਲਾਉਣ ਦੀ ਲੋੜ ਇਹਨੂੰ।
ਆ ਗਿਆ। ਹਾਂ ਨਾ
ਚੁਆਈ ਓਕੇ, ਥਣ ਬਹੁਤ ਵਧੀਆ ਕੱਢਦੀ, ਦੁੱਧ ਵੀ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਹੈਗਾ।
ਠੀਕ ਆ।
ਬਹੁਤਾ ਕਹਿ ਦਈਏ ਅਠਾਰਾਂ ਉੱਨੀ ਵੀਹ ਵੀ ਕਹਿ ਦੇਣਾ, ਉਹ ਕਹਿਣ ਦੀ ਕਿਹੜੀ ਗੱਲ ਆ, ਕਿਹਾ ਨਹੀਂ ਹੋਣਾ, ਜਦੋਂ ਚੋਵਾਂਗੇ ਪਤਾ ਫੇਰ ਹੀ ਲੱਗਣਾ।
ਹਾਂਜੀ ਹਾਂਜੀ। ਬਿਲਕੁਲ।
ਵੇ ਥਣ ਕੱਢਿਆ ਵੱਛੀ ਨੇ ਜੀ।
ਹਾਂ
ਪਹਿਲਾਂ ਵੱਛੀ ਦੋਂਦੀ ਸੰਦੀਪ ਸਿੰਘ, ਐਡਾ ਕੱਦ ਤੇ ਐਡਾ ਵਧੀਆ ਲਿਬਾਸ ਤੇ ਇੰਨਾ ਦੁੱਧ ਨਹੀਂ ਹੁੰਦਾ।
ਹੂੰ
ਵੱਛੀ ਨੇ ਦੁੱਧੋਂ ਤੁਰ ਪੈਣਾ ਵਾ ਤੇ ਗਰਮੀ ਬਹੁਤ ਆ, ਫੇਰ ਵੀ ਚੌਦਾਂ ਪੰਦਰਾਂ ਕਿਲੋ ਵੀ ਦੇਈ ਜੇ ਸੰਦੀਪ ਸਿੰਘ, ਥੋੜਾ ਭਾਅ ਦੇ ਹਿਸਾਬ ਨਾਲ।
ਗਰਮੀ ਬਹੁਤ ਆ ਜੀ, ਬੜਾ ਦੁੱਧ ਆ ਜੀ।
ਹੈਂ, ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਲੈਣ ਜਾਓ ਤੇ ਕਿੰਨੇ ਦੀ ਮਿਲਣੀ? ਇਹ ਥਣ ਕੱਢਿਆ, ਫਸੇ ਕਿ ਨਹੀਂ ਥਣ?
ਹੂੰ
ਇੱਧਰ ਆ ਕਰਕੇ ਮਗਰੋਂ ਵੇਖ ਚਵਾਈ। ਹੁਣ ਥੋੜਾ ਜਿਹਾ ਨਾ ਅਜੇ ਪਸਮਾਨ ਹੀ ਪੂਰਾ ਗਾਂ ਨੇ ਕੱਢਿਆ ਵੇ।
ਹਾਂ
ਠੀਕ ਹੈ ਚਵਾਈ ਮੋਟਰ ਵਰਗੀ ਧਾਰ ਆ।
ਹੂੰ
ਠੀਕ ਹੈ ਜੀ,
ਬਸ ਠੀਕ ਹੈ,
ਚਵਾਈ ਇੱਕ ਨੰਬਰ ਆ। ਹੁਣ ਥੋੜਾ ਜਿਹਾ ਟਾਈਮ ਨਹੀਂ ਤੇ ਪਸਮਾਨ ਵੀ ਥੋੜਾ ਘੱਟ ਕੱਢਿਆ ਵੇ। ਬਾਕੀ ਲੱਤ ਨਹੀਂ ਪੁੱਟਦੀ ਗਾਂ, ਜਿੱਥੇ ਲੱਤ ਡਾ ਦੇ।
ਚਲੋ। ਹਾਂਜੀ।
ਸੰਦੀਪ ਸਿੰਘ ਉਦੋਂ ਮੁੱਲ ਪਿਆ ਸੰਤਾਲੀ, ਛਿਆਲੀ ਦੀ ਅਸੀਂ ਵੇਚੀ, ਹਜ਼ਾਰ ਸਾਨੂੰ ਸਾਈ ਆ ਗਈ, ਪੰਤਾਲੀ ਦੀ ਦੇ ਦਈਏ।
ਹੂੰ ਹਾਂਜੀ। ਠੀਕ ਹੈ ਫਿਰ।
ਜ਼ੋਰ ਘਟਾਉਣੇ ਘਟਾ ਲਾ ਯਾਰ, ਕੋਈ ਨਹੀਂ ਜਾਣਦੇ।
ਇਹ ਠੀਕ ਹੈ।
ਹਾਂ ਠੀਕ ਹੈ,
ਆ ਬੁੱਕ ਮੁੱਕ ਦੇ ਕਰਦੇ ਜਿਹੜੇ ਮਾਨਤਰਾ ਕਰ।
ਚਲੋ ਪੰਤਾਲੀ ਮੁੱਲ ਆ, ਕੋਈ ਭੈਣ ਭਰਾ ਆਊਗਾ ਤਾਂ ਮਾਨਤਾਨ ਕਰਾਂ।
ਚਲੋ ਮਾਨਤਰਾ ਹੋ ਜਾਊ ਪੰਤਾਲੀ।
ਆਹ ਕੋਈ ਗੱਲ ਨਹੀਂ ਕਰ ਹਾਂ।
ਯਾ ਬੋਲੀ ਸਰ ਹੁਣੇ ਆਈ ਆ, ਇਹ ਤਾਂ ਹੁਣੇ ਆਈ।
ਇਹ ਤਾਂ ਤੇਰੇ ਹੁੰਦੇ ਆ ਲੱਥੀਆਂ ਅਜੇ ਕਰਮਾਂ ਵਾਲੀ। ਇਹ ਗੱਭਣ ਸੀ ਜੀ, ਦੂਜਾ ਸੂਆ, ਇਹਨੂੰ ਕੋਈ ਰੈੱਡ ਸਮਝ ਲੈ, ਜਰਸੀ ਸਮਝ ਲੈ, ਸਾਹੀਵਾਲ ਸਮਝ ਲੈ, ਐਚ ਐਫ ਸਮਝ ਲਓ।
ਹਾਂ ਗੱਬਣ। ਹਾਂ
ਇਹ ਅਗਲੇ ਦੀ ਸਮਝਿਆ, ਉਹ ਮਾੜੀ ਜੀ ਭਲ ਪਈ ਜੇ।
ਹਾਂਜੀ।
ਬਾਕੀ ਥਾਣ ਚੱਡਾ ਵੇਖ ਲਾ ਵੀ ਅਜੇ ਗਾਂ ਨੇ ਹਫਤਾ ਨਹੀਂ ਸੂਣਾ, ਕਿੱਥੇ ਜਾ ਕੇ ਖਲਾਸੀ ਹੋਣੀ ਹੈ। ਹਾਂ ਲੈ ਕੇ ਚੱਲ ਤੂੰ ਆਉਣ ਕਰਕੇ
ਨਾੜਾ ਨੂੜਾ ਦਾ ਹੱਥ ਚੱਡੇ ਸੀ।
ਥਾਣ ਵੇਖ ਗੁਲਾਬੀ ਕਰਮਾਂ ਵਾਲੀ ਦਾ। ਇਹ ਸੰਦੀਪ ਜੀ ਹੈ ਐਚ ਐਫ ਜੀ ਹੋਵੇ ਦੀ, ਪਰ ਕ੍ਰੋਸ ਜੀ ਆ, ਜਰਸੀ ਜਿਹਾ ਰੰਗ ਜਿਹੜਾ ਵੇਖ ਨਾ।
ਹਾਂਜੀ ਐਚ ਐਚ ਕਲੋਜ ਹੀ ਆ ਗਈ। ਹੂੰ
ਬਾਕੀ ਉਹ ਅਜੇ ਤੇ ਲਾ ਕੇ ਤੇ ਮਾੜੀ ਜੀ ਤੇਰੇ ਸਾਹਮਣੇ ਸਾਫ਼ ਕੀਤੀ। ਗਾਈ ਦੁੱਧ ਦੁੱਧ ਵੀਹ ਬਾਈ ਕਿਲੋ।
ਹੂੰ
ਬਾਕੀ ਸਰੀਰ ਠੰਡੀ। ਇਧਰ ਆ ਸ਼ੰਭੂ ਮਾੜਾ ਜਿਹਾ।
ਹਾਂਜੀ
ਥਣ ਥੁਣ ਬੜਾ ਟੌਪ ਦਾ, ਮਗਰੋਂ ਨਾ ਥੋੜਾ ਜਿਹਾ ਲੱਗਦਾ ਬਹੁਤ ਥਣ ਵਧੀਆ, ਡਰਦੀ ਆ ਆਉਣ ਕਰਕੇ ਨਾ।
ਹਾਂਜੀ।
ਜੀ ਸਿਆ ਜਾਂਦੀਆਂ ਵਾਲਾ ਹੀ ਭਾਅ ਇਹਦਾ।
ਬਿਲਕੁਲ ਬਿਲਕੁਲ।
ਹਾਂ ਆਹ ਵੇਖ ਮੂੰਹ ਦਾ ਬਹੁਤ ਵਧੀਆ ਡਿਜ਼ਾਈਨ ਹੈ, ਛੋਟੀ ਜਿਹੀ ਬੂਥੀ। ਮੁੱਲ ਸੰਦੀਪ ਸਿੰਘ ਇਹਦਾ ਵੀ ਪੈਂਹਠ, ਇਹ ਵੀ ਜੈਸ ਤੇ ਨੋ ਹੀ ਸੱਠ ਦੀ ਦੇ ਦਈਏ, ਠੀਕ ਹੈ।
ਛੱਡ ਦੇ। ਦੋ ਹੀ।
ਤਿੰਨ ਹੀ ਫਿਰ ਸਤਵੰਜਾ ਹੀ, ਫਿਰ ਤਿੰਨ ਹੀ ਆਣ ਦੇ, ਕੋਈ ਨਹੀਂ ਤੂੰ ਰਾਂਝਾ ਰਾਜੀ ਲੈ ਜਾ।
ਚਲੋ ਸਤਵੰਜਾ ਹੀ ਜਾਣ ਦੋ ਬਸ, ਠੀਕ ਆ। ਤੇ ਆਹ ਜੀ ਇਹ ਗੱਭਣਾ।
ਇਹ ਸੂਣ ਵਾਲੀ ਸੰਦੀਪ ਸਿੰਘ ਗੱਭਣੀਆਂ, ਅੱਜ ਗੱਭਣਾ ਹੀ ਆ ਤਿੰਨ ਚਾਰ।
ਲਓ ਵੇਖੋ ਕਰਾ ਦੀ ਜੀ।
ਗਾਂ ਬੜੀ ਚੰਗੀ ਸੰਦੀਪ ਸਿੰਘ, ਦਸ ਕੁ ਦਿਨ ਕੱਚੀ, ਦੁੱਧ ਵੀ ਭਾਵੇਂ ਵੀਹ ਕਿਲੋ ਭਰਦੇ ਪਰ ਪੰਦਰਾਂ ਕਿਲੋ ਦੀ ਗਰੰਟੀ ਆ।
ਹਾਂ
ਦੁੱਧ ਆਂਦੇ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਦਿੱਤਾ, ਪਰ ਦਿੱਤਾ ਹੋਊਗਾ ਤੇ ਚਿੱਚੜ ਨਹੀਂ ਜੇ ਲਾਏ ਉਹਨਾਂ।
ਅੱਛਾ, ਚਿੱਚੜ ਨਹੀਂ ਲਾਏ, ਸਹੀ ਗੱਲ ਹੈ। ਮੈਂ ਵੀ ਕਹਿਣ ਲੱਗਾ ਹਾਂ
ਮੈਂ ਵੀ ਅੱਜ ਹੀ ਆਈ ਆ, ਆਪਾਂ ਸਵੇਰੇ ਦਵਾਈ ਮਲਾਂਗੇ, ਅੱਜ ਟਾਈਮ ਨਹੀਂ ਲੱਗਾ, ਇੱਕ ਆਉਂਦਿਆਂ ਫਿਰ ਡੰਗਰ ਨਾਲ ਪੰਗਾ ਲਈਦਾ, ਕਿਤੇ ਟੈਂਪਰੇਚਰ ਨਾ ਵਧੇ।
ਪਤਾ ਕਿ ਦੁੱਧ ਫੌਜੀ ਦਾ ਉਹ ਹਲਕਾ ਜੀ ਆਂਦੀ ਬੜੀ ਠੰਡੀ ਲੱਗਦੀ ਹੈ ਨਾ।
ਹੈਂ ਹੈਂ ਨਹੀਂ, ਅਸੀਂ ਤਾਂ ਸਪਰੇਅ ਮਾਰ ਦੇਣੀ, ਪੰਪ ਪਾ ਕੇ ਸਵੇਰੇ ਮਾਰ ਦੇਣੀ ਸਾਰਿਆਂ ਨੂੰ, ਕੱਲ ਨੂੰ ਕੋਸ਼ਿਸ਼ ਤੇ ਹੋਊਗੀ।
ਹਾਂ ਪਰ ਤੂੰ ਰੱਖਿਆ ਹੁਣ ਮਤਲਬ ਕੋਈ ਚੱਕਰ ਰਹਿ ਜੇ।
ਤੇ ਨਹੀਂ ਨਹੀਂ ਇੰਨਾ ਕੁ ਕੰਮ ਕਰ ਦਈਦਾ ਵੀ ਚੱਲ ਸਾਡੇ ਹੱਥੋਂ ਇੰਨੀ ਸੇਵਾ ਲੈ ਲਓ।
ਹੂੰ ਪਤਾ ਕਿੰਨੇ ਔਖਾ ਹੁੰਦਾ ਪਸ਼ੂ ਨੂੰ, ਲਹੂ ਪੀਏ ਚੂਸੀ ਜਾਣਾ।
ਆ ਡੰਗਰ ਵੇਖੋ ਲਹੂ ਪੀ ਜਾਂਦਾ ਏ। ਕਿੱਡੀ ਚੰਗੀ ਗਾਂ ਵਾ ਸੰਦੀਪ ਸਿੰਘ, ਇਹ ਐਰ ਸ਼ਹਿਰ 'ਚ ਵੀ ਆ ਜਾਂਦੀ ਏ, ਇਹ ਸ਼ੈਡ ਰੈੱਡ 'ਚ ਵੀ ਆ ਜਾਂਦੀ ਏ, ਜਰਸੀ 'ਚ ਵੀ ਆ ਜਾਂਦੀ, ਮਿਕਸ ਤੇ ਬਾਕੀ ਆਵੇ।
ਹਾਂ ਹਾਂਜੀ ਹਾਂ ਹਾਂ ਆ ਦੇਖੋ।
ਇੱਧਰ ਆਵੇ ਵੇ, ਥਾਣ ਥੂਣ ਬੜਾ ਲੋ ਕਰ ਲੱਗਾ, ਅਜੇ ਸ਼ਾਇਦ ਆਉਂਦਾ ਆਵੇ, ਅਜੇ ਸੂਣ ਸਾਣ ਦਾ ਨਹੀਂ ਉਹਨੂੰ ਪਤਾ ਆਵੇ, ਬਿਲਕੁਲ ਸ਼ਾਇਦ ਆਉਂਦਾ, ਡਰ ਗਈ।
ਹੂੰ ਹਾਂਜੀ
ਸੰਦੀਪ ਸਿੰਘ ਮੁੱਲ ਇਹਦਾ ਵੀ ਛੋਟਾ ਜਿਹਾ, ਮੁੱਲ ਪਚਵੰਜਾ ਪੰਜਾਹ ਤੇ ਦਸ ਹੁਣ ਦੇਣੀ ਆ।
ਹੂੰ ਆਪੀ ਦੱਸ ਦਿਓ ਜੀ, ਬਸ ਦੋ ਹੀ ਛੱਡ ਦਿਓ ਫਿਰ।
ਤੂੰ ਦੱਸਣਾ। ਤਿੰਨ ਹੀ ਛੱਡ ਦੇ, ਸਤਵੰਜਾ ਸੰਤਾਲੀ ਚੱਲਣ ਦੇ।
ਸੰਤਾਲੀ ਚੱਲਣ ਦੇ, ਚੱਲਣ ਦੇ।
ਹਾਂ, ਇਦਾਂ ਹੀ ਚੱਲਣ ਦੇ ਕੰਮ।
ਇਹ ਵੀ ਗੱਭਣੀ ਆ
ਇਹ ਗੱਬਣ ਵੇਖ ਤੂੰ ਕੀ ਚੀਜ਼ ਆ, ਕਬੂਤਰੀ ਸਾਹੀਵਾਲ, ਡਰਦੀ ਇਹ ਵੀ ਬੜਾ ਸੰਦੀਪ, ਇਹ ਆਉਣ ਕਰਕੇ ਨਾ ਜਾਂਦੇ ਜਾਂਦੇ ਕੋਈ ਨਹੀਂ ਆਂਦੀ।
ਸਾਹੀਵਾਲ।
ਇਹਨਾਂ ਕਹਿ ਯਾਰ ਮੁੱਲ ਹੀ ਲਿਆਂਦੀ ਸੀ ਵੀ ਦੂਜਾ ਹੀ ਹੋਣਾ, ਪਹਿਲਣ ਨਹੀਂ ਹੋਣੀ ਮੇਰੇ ਹਿਸਾਬ ਨਾਲ।
ਪਹਿਲਾਂ ਸੂਆ ਜੀ ਫੌਜੀ ਸਾਹਿਬ। ਹਾਂ ਬਿਲਕੁਲ
ਆਪਾਂ ਕਿਹੜੀ ਹੁਣ ਵੀ ਚੋਈ ਅੱਗੇ, ਹੋ ਸਕਦਾ ਪਹਿਲਣ ਹੋਵੇ।
ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਹੈਂ, ਬਾਕੀ ਲੜਾ ਲੜਾ ਬੜੇ ਸੰਦੀਪ ਸਿੰਘ, ਬਣੂ ਬੜੀ ਤੇ ਰਾਜੀ ਵੇਲਾ ਕਿੱਦਾਂ ਪਲੀ ਐ, ਬੰਨ ਬੁੰਨ ਵਿਖਾ ਦੇ। ਆਹ ਵੇਖੋ ਚੀਜ਼ ਆ, ਆਹ ਬੰਨ ਪੂਰਾ ਵਧੀਆ ਆਵੇ। ਇੱਧਰ ਛੱਪੂ ਆਹ ਚੀਜ਼ ਇਹ ਪੂਰੀ ਰਾਜਸਥਾਨ ਵਾਲੀ ਕਹਦੇ ਭਾਵੇਂ ਇਹਨੂੰ ਰਾਠੀ ਕਹਦੇ, ਜੋ ਮਰਜ਼ੀ ਕਹਿ ਦੋ।
ਬੰਨ ਬੰਨ ਹੈਗਾ। ਹੂੰ ਰਾਠੀ ਕਹਿੰਦੇ
ਭਰਾਵਾ ਕਹਿਣ ਨੂੰ ਕੀ ਕਹਿਣਾ, ਉਹ ਗਰਲੈਂਡੋ ਵਾਲਿਆਂ ਵੀ ਮੈਸੇਜ ਕਰ ਛੱਡਿਆ।
ਲੈਂਡ ਹੁਣ ਫੌਜੀ ਸਾਹਿਬ ਬਸ ਚੁੱਪ ਹੀ ਚੰਗੀ ਆ, ਹੁਣ ਮੱਛੀ ਖੜੀ ਜਾਂਦੀ ਉਹਦੇ ਵਿੱਚ।
ਹਾਂ, ਅਸੀਂ ਤਾਂ ਨੇ ਪਤਾ ਨਹੀਂ ਕੀ ਚੱਕਰ ਹੈ ਯਾਰ, ਜਿਹੜੀ ਵੀ ਅਸੀਂ ਕਹਿ ਤਾ ਠੀਕ ਹੈ ਭਰਾ, ਤੇਰੇ ਕੋਲ ਜਿਹੜੀ ਆਊਗੀ ਤੂੰ ਆਪਣੇ ਹਿਸਾਬ ਨਾਲ ਕਹਿ ਦੀ, ਅਸੀਂ ਤੇ ਝੂਠੇ ਝਾਠੇ ਆ।
ਹਾਂ ਹਾਂ ਹਾਂ
ਤੂੰ ਸੱਚਾ ਬੰਦਾ, ਤੂੰ ਆਪਣੇ ਹਿਸਾਬ ਨਾਲ ਕਹਿ ਦੀ।
ਪਰ ਆ ਭੈਣ ਨਾ।
ਖਾਨ ਖਾਨ ਤੁਹਾਨੂੰ ਬੜਾ ਲੋ ਕਰ ਲੱਗਾ। ਸੰਦੀਪ ਸਿੰਘ, ਗੱਲ ਅੱਗੇ ਵੀ ਤੇਰੇ ਨਾਲ ਹੋਈ ਸੀ, ਜੇ ਤੇ ਤੁਸੀਂ ਕੰਮ ਕਰਦੇ ਜੇ ਤੇ ਫੇਸ ਕਮੈਂਟ ਵੀ ਆਉਣੇ, ਤੇ ਜੇ ਤੁਸੀਂ ਸੁੱਤੇ ਤਾਂ ਤੁਹਾਨੂੰ ਕਿਉਂ ਕਿਸੇ ਨੂੰ ਕੌਣ ਜਾਣਦਾ।
ਹਾਂਜੀ ਹਾਂਜੀ ਕਮੈਂਟ ਵੀ ਆਣੇ ਕੁਛ ਇਹ ਆਣੇ ਫੌਜੀ ਸਾਹਿਬ ਇਹ ਤਾਂ ਵੇਖੋ।
ਹਾਂ, ਹੁਣ ਆ ਮਾਲ ਲਿਆ ਤੇ ਅਸੀਂ ਘਰ ਥੋੜਾ ਬਣਾਇਆ, ਕੋਈ ਫੈਕਟਰੀ 'ਚ ਥੋੜਾ ਬਣਾਉਣ ਡਏ, ਮੁੱਲ ਲਿਆ, ਪਤਾ ਨਹੀਂ ਇਹ ਚੋਂ ਕਿਹੜੀ ਚੰਗੀ ਨਿਕਲਣੀ ਕਿਹੜੀ ਮਾੜੀ।
ਹੂੰ ਹਾਂ ਬਿਲਕੁਲ। ਕੀ ਚੀਜ਼ ਵਧੀਆ।
ਆਪਣੇ ਵੱਲੋਂ ਨਾ ਜਿਹੜਾ ਬੰਦਾ ਵਪਾਰੀ ਰੁਪਈਏ ਖਰਚਦਾ ਉਹ ਕੋਸ਼ਿਸ਼ ਕਰਦਾ ਐ ਪਾਸ ਵਧੀਆ ਕਰੂ, ਟੋਊ ਮਾਰੂ, ਹਰ ਚੀਜ਼ ਵੇਖੂ, ਤੇ ਜੇ ਮਾੜੀ ਨਿਕਲੇ ਉਹਦੀ ਦੋਸ਼ ਹੀ ਕੋਈ ਨਹੀਂ, ਉਹ ਤੇ ਕਰਮ ਆ।
ਹੂੰ ਹਾਂ ਉਹ ਨਹੀਂ
ਹੈਂ, ਤੇ ਫੇਰ ਵੀ ਭੈਣ ਭਰਾ ਕਹਿੰਦੇ ਆ ਨਸਲ, ਯਾਰ ਸਾਨੂੰ ਤੇ ਅੱਜ ਤੱਕ ਹੁਣ ਇਹਦੇ 'ਚ ਕਿਹੜੀ ਨਸਲ ਦਾ ਸਾਨੂੰ ਪਤਾ, ਅਸੀਂ ਕੋਈ ਡਾਕਟਰੀ ਕੀਤੀ ਹੈ, ਅਸੀਂ ਤੇ ਐਦਾਂ ਪਿਓ ਦਾ ਤੇ ਵਪਾਰ ਕਰਦੇ, ਨਸਲਾਂ ਤੇ ਹੁਣ ਹਜ਼ਾਰਾਂ ਹੀ ਆ ਗਈਆਂ।
ਆਹ ਕਿੰਨੀਆਂ ਕਿੰਨੇ ਆ ਗਏ।
ਜਰਸੀ 'ਚ ਕਿੰਨੀਆਂ ਨਸਲਾਂ, ਐਚ ਐਫ 'ਚ ਕਿੰਨੀਆਂ ਨਸਲਾਂ ਆ ਗਈਆਂ, ਸਾਨੂੰ ਤੇ ਨਹੀਂ ਰਿਸਰਚ ਕਰਨੀ ਪੈਣੀ।
ਬਿਲਕੁਲ ਜੀ ਬਿਲਕੁਲ।
ਇਹ ਵੱਛੀ ਪਹਿਲਾਂ ਹਾਂ, ਉਹਦਾ ਮੁੱਲ ਸੰਦੀਪ ਸਿੰਘ ਰਹਿ ਚੱਲਿਆ ਯਾਰ, ਮੁੱਲ ਉਹਦਾ ਸੰਦੀਪ ਸਿੰਘ ਪੈਂਤੀ ਹਜ਼ਾਰ, ਤੀਹ ਦੀ ਦੇ ਦਈਏ ਉੜਦਿਆਂ ਵਾਲਾ ਹੀ, ਠੀਕ ਆ, ਛੋੜ ਵੀ ਕਰ ਦਾਂਗੇ ਯਾਰ, ਲੈ ਜਿਓ।
ਮੁੱਲ ਕਰਤਾ। ਹਾਂਜੀ ਹਾਂਜੀ ਜਾਣ ਦੋ ਤੀਹ ਦੀ ਹੋਰ। ਚਲੋ ਜਾਣ ਦੋ। ਇਹ ਜੀ ਇਹ ਵੀ ਗੱਭਣੇ
ਇਹ ਵੀ ਸੰਦੀਪ ਸਿੰਘ ਪਹਿਲਾਂ ਕਬੂਤਰੀ ਕਬੂਤਰੀ
ਲਓ ਜੀ।
ਇਹ ਵੀ ਨਾ ਇਹਨਾਂ ਦੋਵਾਂ ਗਾਈਆਂ ਨੇ ਸਵੇਰੇ ਪੰਗਾ ਪਾ ਲਿਆ। ਇਹ ਗੱਡੀ 'ਚ ਦੋਵਾਂ ਦਾ ਰੱਟਾ ਪੈ ਗਿਆ, ਗਾਈਆਂ ਲੱਦੀਆਂ ਤਿੰਨ।
ਹਾਂ ਹਾਂਜੀ।
ਇਹਦੇ ਮਾੜਾ ਜਿਹਾ ਪੈਰ ਨੂੰ ਇਹ ਨਹੀਂ ਨੱਪਣੇ ਵੀ, ਉਹਦਾ ਵਸ਼ੀ ਬਹੁਤ ਚੰਗੀ, ਪੈਰ ਨੂੰ ਮਾੜਾ ਜਿਹਾ ਕਿਤੇ ਇਹਦੇ ਮੂੰਹ ਮਾਚ ਆਈ।
ਹੂੰ
ਗੱਡੀ ਹੀ ਵੱਡੀ ਤੋਂ ਠਈਆ ਸਾਡਾ ਥੋੜਾ ਜਿਹਾ ਜੇ ਗਲਤ ਹੋਇਆ, ਉੱਥੇ ਲਾਈਆਂ ਹੱਲਾਂ ਜੀਆਂ ਤੋਂ ਦੂਜੇ ਠਈਏ ਤੇ ਲਾਤੀਆਂ, ਮੁੰਡੇ ਨੇ ਖਾਲ ਮਰਵਾਤੀ ਗੱਡੀ ਉੱਚੀ।
ਹਾਂਜੀ।
ਇਹ ਪਹਿਲਣ ਵਸ਼ੀ ਹੁੰਦੀ ਸੀ, ਠੰਡੀ ਠੁੰਡੀ ਬੜੀ। ਮੈਨੂੰ ਦੰਦ ਨਹੀਂ ਵੇਖੇ ਇਹਦੇ,
ਚਾਰ
ਇੱਕ ਮਿੰਟ ਵੇਖ ਕੇ ਦੱਸਾਂ।
ਇਹ ਜਾਣੀ
ਨਹੀਂ ਨਹੀਂ ਜਵਾਨ ਨਹੀਂ ਹੋਣੀ, ਚੌਗੀ ਛਿੱਗੀ ਲੱਗੀ।
ਚਾਰ। ਚਲੋ। ਹੂੰ
ਬਾਕੀ ਸੀਲ ਬੜੀ ਸੋਹਣੀ ਤੇ ਪੁੱਤ। ਅਜੇ ਤੇ ਵਸ਼ੀ ਨੇ ਲੜਾਂ ਲੂੜਾਂ ਬੜੀਆਂ ਹੋਵੇ, ਥਣ ਥੁਣ ਤਨ ਵਧੀਆ ਫਸਟ ਕਲਾਸ। ਹਾਂ, ਅਜੇ ਆਹ ਚੀਜ਼ ਵੇਖ ਕੀ ਬਣ ਰਹੀ।
ਪੁਰਾਣੇ ਹੈਗੇ ਆ।
ਨੀਸ਼ਾ ਵੇਖ ਲਾ ਹੈ ਕੀ ਆ, ਦੋ ਟੋਕਰੀਆਂ ਪੱਠੇ ਪਾਓ ਤੇ ਦੁੱਧ ਦਸ ਬਾਰਾਂ ਕਿਲੋ ਦੇਈ ਜਾਣਾ ਨੇ।
ਬਿਲਕੁਲ ਜੀ। ਹਾਂਜੀ,
ਹੈਂ, ਇਹ ਵੀ ਹੁਣ ਨਸਲ ਪਿਓਰੀ ਪੂਰੀ ਆ, ਇਹਨੇ ਕੱਦ ਨਹੀਂ ਕੀਤਾ ਹੈ।
ਪਿਓਰ ਪੂਰੀ, ਸਹੀ ਗੱਲ ਹੈ, ਬਿਲਕੁਲ।
ਇਹ ਤਾਂ ਰੱਬ ਦੇ ਰਾਹ ਬਹੁਤਾ ਵੱਡਾ ਕੱਦ ਨਹੀਂ, ਜਿੰਨਾ ਕੁ ਹੈ ਚਲੋ ਦਰਮਿਆਨਾ ਠੀਕ ਆ, ਛੋਟੀ ਨਹੀਂ ਉਹ ਮਾਸਾ ਕੁ ਨੀਵੀਂ ਹੈ, ਉੱਚੀ ਹੈ।
ਬਸ ਬਰੋਬਰ ਆ, ਬਰੋਬਰ ਹੀ। ਹਾਂਜੀ,
ਦੀਸ਼ਾ ਇਹਦਾ ਵੀ ਉੜਦੀਆਂ ਵਾਲਾ ਹੀ ਭਾਅ ਮੁੱਲ ਪੈਂਤੀ ਹਜ਼ਾਰ ਤੇ ਤੇਤੀ ਦੀ ਦੇ ਦਈਏ, ਠੀਕ ਆ।
ਚਲੋ ਠੀਕ ਆ।
ਤੇ ਕਰਦੇ ਹੀ ਕਹਰ ਦੋ ਹੀ ਛੱਡ ਦੇ।
ਹਜ਼ਾਰ ਹੀ ਛੱਡ ਇਕੱਤੀ ਦੀ ਪੂਰੇ ਹੀ ਜਾਣ ਦੇ।
ਨਹੀਂ ਪੂਰੇ ਦੀ ਨਹੀਂ, ਹੁਣ ਤੂੰ ਜ਼ਿਆਦਾ ਮਾਰਦਾ ਇਹਨਾਂ ਮੈਨੂੰ,
ਚਲੋ ਇਕੱਤੀ ਜਾਣ ਦੋ, ਇਕੱਤੀ ਇਕੱਤੀ ਜਾਣ ਦੋ, ਕੋਈ ਗੱਲ ਨਹੀਂ।
ਇਹਨਾਂ ਧੱਕਾ ਨਾ ਕਰਨਾ ਕਰਿਆ ਕਰ। ਦੀਸ਼ਾ ਆਪਣਾ ਤੇ ਭਾਅ ਹੀ ਇਹ ਹੁੰਦਾ।
ਨਹੀਂ, ਮੈਨੂੰ ਐ ਲੱਗਾ ਜੇ ਤੁਸੀਂ ਐ ਕੀਤਾ, ਮੈਂ ਕਿਹਾ ਸ਼ਾਇਦ ਕਰ।
ਚੱਲ ਯਾਰ ਤੂੰ ਐ ਹੀ ਕਰਤਾ ਤੇ ਤੀਹ ਦੀ ਹਜ਼ਾਰ ਦੇ ਕੀ ਫਰਕ ਪੈ ਜੂ?
ਚਲੋ ਕੋਈ ਨਹੀਂ, ਨਹੀਂ ਰਹਿਣ ਇਕੱਤੀ ਕੋਈ ਬਿਲਕੁਲ।
ਹਜ਼ਾਰ ਨਾਲ ਸੰਦੀਪ ਸਿੰਘ ਨਾ ਵਧਣੇ ਨਾ ਘਟਣੇ, ਜੇ ਹਜ਼ਾਰ ਘਾਟਾ ਹੀ ਪੈ ਜੂ ਨਾ। ਮੈਨੂੰ ਕਈ ਬੰਦਿਆਂ ਦੇ ਯਾਰ ਫੌਜੀਆ ਤੂੰ ਕਿਸ ਚੋਂ ਆਪਦਾ ਘਟਾ ਹੀ ਲੈਣਾ, ਕੋਈ ਗੱਲ ਨਹੀਂ, ਕੰਮ ਆ ਨਾ ਇਹ ਜ਼ਰੂਰੀ ਥੋੜਾ ਸਾਰੀਆਂ 'ਚ ਨਫਾ ਹੋਣਾ, ਸਾਰੀਆਂ 'ਚ ਨਫੇ ਵਾਲੇ ਚੱਕਰ 'ਚ ਨਹੀਂ ਪਈਦਾ।
ਹਾਂਜੀ ਹਾਂਜੀ। ਹੂੰ ਕੋਈ ਫਿਰ ਇਹ ਨਹੀਂ, ਇਹ ਨਹੀਂ ਗੱਲ ਕੰਮ ਨਹੀਂ, ਬਿਲਕੁਲ ਬਿਲਕੁਲ।
ਅੱਗੇ ਇੱਥੇ ਕੋਈ ਬੰਦਾ ਆਇਆ ਮੇਰੇ ਕੋਲ, ਹੁਣੇ ਬੰਦ ਕਰ ਦੇ ਵੀ ਭਾਜੀ ਵੀਡੀਓ 'ਚ ਮਾਲ ਜਿਹੜਾ ਬੜਾ ਰੇਟ ਘੱਟ ਪੈਣ ਡਿਆ ਪਿਆ।
ਹਾਂ,
ਮੈਂ ਕਿਹਾ ਵੀਡੀਓ 'ਚ ਹੁਣ ਕੰਪੀਟੀਸ਼ਨ ਹੋ ਗਿਆ, ਅਗਲੀ ਗੱਲ ਨਹੀਂ ਰਹੀ।
ਕੰਪੀਟੀਸ਼ਨ, ਹਾਂ ਬਿਲਕੁਲ।
ਜਿਹੜਾ ਬੰਦਾ ਮਾਲ ਪਾਉਂਦਾ ਉਹ ਇਹ ਸੋਚ ਕੇ ਪਾਉਂਦਾ ਮੇਰਾ ਵੇਖ ਜੇ, ਮੇਰਾ ਵੇਖ ਜੇ।
ਮੇਰਾ ਵੀ ਐ ਐ ਐ ਹਾਂਜੀ,
ਹੁਣ ਯਾਰ ਜਿਹਨੇ ਦਸ ਡੰਗਰ ਬੰਨੇ ਨੇ, ਆਮ ਬੰਦਾ ਵਪਾਰੀ ਬੰਨੂ ਦੋ ਤਿੰਨ ਚਾਰ, ਤੇ ਵੀਡੀਓ ਵਾਲੇ ਦਸ ਦਾ ਬੰਨਣ, ਉਹਨਾਂ ਨੂੰ ਪਤਾ ਵੀ ਸਾਡਾ ਦਸਾਂ ਨਾਲ ਵੀ ਹੱਥ ਨਹੀਂ ਆਉਂਦੀ, ਸਾਡੀ ਵੀ ਨਹੀਂ ਆਉਂਦੀ।
ਬਿ- ਬਿਲਕੁਲ ਜੀ। ਨਹੀਂ ਆਣਾ, ਨਹੀਂ ਹੁੰਦੇ।
ਮੈਂ ਦਸ ਦਾ ਬੰਨਦਾ ਹੀ ਹੁਣ ਵੀ ਅੱਜ ਪੰਜ ਛੇ ਇੱਕ ਗਾਂ ਆਪਾਂ ਰਹਿਣ ਦੀ ਸਾਈਡ ਤੇ ਵੱਡੀ ਗਾਂ, ਉਹਦੇ ਵੱਲ ਨੂੰ ਕੈਮਰਾ ਮਾਰਦੇ ਹੈ ਤੋਹਫਾ, ਪਰ ਅਜੇ ਪਾਈ ਨਹੀਂ, ਮੁੜ ਕੇ ਸੋਚਾਂਗੇ ਇਹਦੇ ਬਾਰੇ, ਫਿਰ ਤੈਨੂੰ ਦੱਸਾਂਗੇ ਵੀ ਪਾਉਣੀ।
ਹਾਂ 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 ਹਾਂਜੀ ਹਾਂਜੀ ਹਾਂਜੀ
ਉਹਦਾ ਕਰਕੇ ਸਾਨੂੰ ਅੱਜ ਰਹਿਣ ਦੀ ਉਹ ਦਾੜੀਆਂ ਕਿੰਨੀਆਂ ਹੋਣੀਆਂ, ਮੈਂ ਸੱਤ ਹੋ ਜਾਣੀਆਂ, ਹੁਣ ਛੇ ਰਹਿ ਗਈਆਂ।
ਹਾਂਜੀ।
ਤੇ ਉਹ ਪਾਉਂਦੇ ਤਾਂ ਹੀ ਆ ਸਾਰੇ ਪਤਾ ਵੀ ਯਾਰ ਵਿਕ ਜੇ। ਤੇ ਮੈਂ ਵੀ ਇਸੇ ਕਰਕੇ ਹਜ਼ਾਰ ਹਜ਼ਾਰ ਹੁਣ ਜੇ ਯਾਰ ਸੱਤ ਗਾਈਆਂ ਛੇ ਪਾਈਆਂ, ਜੇ ਦੋ ਦੋ ਤਿੰਨ ਤਿੰਨ ਹਜ਼ਾਰ ਬਚ ਗਿਆ ਰੁਪਈਆ, ਤੇਰਾਂ ਚੌਦਾਂ ਹਜ਼ਾਰ ਬਣ ਗਿਆ, ਨਾਲੇ ਝੋਨਾ ਲਾਉਣ ਡਿਆ ਹੈਂ।
ਹੂੰ ਬ- ਬਿਲਕੁਲ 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 ਜੀ।
ਕੱਲੀ ਕੱਲੀ ਤੇ ਨਾ ਵੇਚਣੀ, ਕੱਲ ਨੂੰ ਬਹਿ ਜਾਣਾ, ਜੇ ਅੱਜ ਵੀਡੀਓ ਪਾ ਦੇਗਾ ਅੱਜ, ਜੇ ਕੱਲ ਜਦੋਂ ਬਹਿ ਗਏ ਉਸੇ ਵੇਲੇ ਵਿਕ ਜਾਣੀਆਂ ਮਿੰਟੋ ਮਿੰਟ।
ਹਾਂ, ਨਾ ਨਾ ਨਾ।
ਅਗਲਿਆਂ ਫੋਨ ਕਰਨੇ ਭੈਣ ਭਰਾਵਾ ਫੋਨ।
ਬਸ ਬਸ।
ਕਈ ਬੰਦੇ ਕਹਿੰਦੇ ਜੀ ਤੁਹਾਨੂੰ ਸੱਠ ਸੱਠ ਵਾਰ ਫੋਨ, ਅੱਜ ਇੱਕ ਭੈਣ ਭਰਾ ਦਾ ਫੋਨ ਆਇਆ, ਮੈਂ ਤੁਹਾਨੂੰ ਫੌਜੀ ਸਾਹਿਬ ਸੱਠ ਵਾਰੀ ਫੋਨ ਲਾ ਲਿਆ, ਜਦੋਂ ਮੈਂ ਫੋਨ ਲਾਉਂਦਾ ਤੁਹਾਡਾ ਮਾਲ ਵਿਕ ਜਾਂਦਾ।
ਹਾਂ ਹਾਂ।
ਮੈਂ ਉਹ ਬਾਹਰ ਆ ਵਿਚਾਰਾ, ਉਹ ਕਿਤੇ ਹਨੇਰਾ ਸਨੇਰਾ ਉਲਟ ਪੁਲਟ ਹੁੰਦਾ ਕੰਮ।
ਹੂੰ ਹਾਂ ਹਾਂਜੀ ਹਾਂਜੀ
ਜਦੋਂ ਆਪਾਂ ਵੀਡੀਓ ਬੰਦੇ ਉਹਦੇ ਆਂਦਾ ਜੇ ਮੇਰੇ ਯਾਰ ਨਿਆਣਿਆਂ ਫੋਨ ਕੀਤਾ, ਉਹਨਾਂ ਨੂੰ ਕਿਹਾ ਸੀ ਕਿ ਫੌਜੀ ਸਾਹਿਬ ਦੀ ਵੀਡੀਓ ਚੜੋ ਤੇ ਫੋਨ ਕਰਿਓ, ਕਹਿੰਦਾ ਤੁਹਾਨੂੰ ਫੋਨ ਕੀਤਾ ਮਾਲ ਫੇਰ ਵੇਚ ਗਿਆ।
ਹਾਂਜੀ।
ਤੇ ਮੈਂ ਕਿਹਾ ਯਾਰ ਵਾਰਾ ਤਾਂ ਰਿਸ਼ਤੇਦਾਰ ਵੀ ਰਹਿ ਗਏ, ਇਹ ਕੀ ਬਣਿਆ, ਮਿੰਟੋ ਮਿੰਟੀ ਡਾਤੀਆਂ। ਬਾਕੀ ਹੈਂ ਚਲੋ ਆਪਣੇ ਵੱਲੋਂ ਤੇ ਸੌ ਚੋਂ ਨੜਿਨਵੇਂ ਪਰਸੈਂਟ ਕੋਸ਼ਿਸ਼ ਕਰੀਦੀ ਵੀ ਚੱਲ ਯਾਰ ਜਾਇਜ਼।
ਐ ਕਿ ਵੀ ਇਹ ਕੰਮ ਨਾ ਫੌਜੀ।
ਜਦੋਂ ਮੈਂ ਲੋਕਾਂ ਦੇ ਘਰੀ ਰੇਟ ਆਉਂਦਾ, ਮੈਨੂੰ ਕਈ ਨਾ ਵਪਾਰੀ ਨਕਾਤਲਾ ਵੀ ਕਹਿੰਦੇ ਆਪਣੀ ਭਾਸ਼ਾ 'ਚ ਵੀ ਨਕਾਤਲਾ ਏ, ਕਈ ਕਹਿੰਦੇ ਮੈਨੂੰ ਜਿਹਨਾਂ ਕੋਲ ਮਾਲ ਮੁੱਲ, ਯਾਰ ਹੁਣ ਤੂੰ ਪਿੱਛੋਂ ਹੀ ਭੈਣ ਮੈਨੂੰ ਕੱਢਤੀ ਪੰਤਾਲੀ ਹਜ਼ਾਰ ਦੀ ਤੇ ਗਾਂ ਲੈਣ ਲਈ ਚਾਲੀ ਦੀ, ਤੇ ਮੈਂ ਕਿੱਦਾਂ ਲੈ ਲੂੰਗਾ?
ਹਾਂਜੀ। ਅੱਛਾ। ਹਾਂ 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 ਹਾਂ।
ਤੂੰ ਕਹੀ ਜਾ ਨਕਾਤਲਾ ਮੇਰੀ ਸਿਹਤ ਗਿਆ ਹੈ, ਮੈਂ ਤੇਰੇ ਕੋਲ ਨਹੀਂ ਲਿਆ, ਤੇਰੀ ਵੇਗੀ ਅਠਤਾਲੀ ਦੀ, ਸੰਤਾਲੀ ਦੀ, ਪੰਜਾਹ ਦੀ, ਤੇਰੀ ਕਿਸਮਤ ਆ ਨਾ, ਤੇ ਮੈਂ ਤੇ ਪੁੱਗਦੀ ਲੈਣੀ।
ਨਹੀਂ ਲਈ ਨਹੀਂ ਆ ਅੱਜ ਨਾ ਨਾ। ਹਾਂਜੀ ਹਾਂਜੀ।
ਜੇ ਮੈਂ ਭਾਅ ਨਾ ਲਾਉਂ ਤਾਂ ਵੇਚੂ।
ਬਿਲਕੁਲ ਜੀ। ਭਾ ਬਿਲਕੁਲ ਫੌਜੀ ਸਾਹਿਬ।
ਤੇ ਮੈਨੂੰ ਕਹਿੰਦੇ ਨਾ ਇਹ ਮੁੱਲ ਨਹੀਂ ਲਾਉਂਦਾ, ਤੇ ਮੇਰਾ ਮੁੱਲ ਜੇ ਘੱਟ ਮੈਂ ਲਾਉਂਦਾ ਤੇ ਮੈਂ ਕਿਹੜਾ ਇੱਥੇ ਇੱਥੇ ਕੱਲ ਵੀ ਬੰਦਾ ਕੋਈ ਭਰਾ ਸੀ ਤੇ ਮੈਂ ਕਿਹਾ ਭਾਈ ਜੇ ਮੈਂ ਤੁਹਾਡੇ ਕੋਲ ਘੱਟ ਰੇਟ ਤੇ ਲੈਣਾ ਤੇ ਮੈਂ ਕਿਹੜੀਆਂ ਮਹਿੰਗੀਆਂ ਪਾਉਣਾ।
ਹਾਂ।
ਉਹ ਗਰਲੈਂਡੋ ਆਪਾਂ ਲਈ ਸੀ, ਜਿਹੜੇ ਬੰਦਿਆਂ ਕੋਲ ਲਈ ਉਹਨਾਂ ਨੂੰ ਪਤਾ ਹੈਂ, ਉਹ ਮੈਨੂੰ ਚੁਰੰਜਾ ਹਜ਼ਾਰ ਦੀ ਪੈ ਗਈ।
ਹਾਂਜੀ। ਹਾਂ ਹਾਂ।
ਕੀ ਲੈ ਲਿਆ ਮੈਂ ਉਹ 'ਚੋਂ?
ਕੁਛ ਨਹੀਂ ਲਿਆ ਜੀ।
ਤੇ ਜੇ ਹੋਰ ਕਿਸੇ ਕੋਲ ਹੁੰਦੀ ਤਾਂ ਦਸ ਹਜ਼ਾਰ ਤੋਂ ਘੱਟ ਬਹਿਣ ਨਾ ਵੇਚਦੇ।
ਨਹੀਂ ਨਹੀਂ ਵਿਕੇਗਾ।
ਪੈਂਹਠ ਹਜ਼ਾਰ ਦੀ ਵੀ ਬੰਦੇ ਆਫਰ ਦਿੰਦੇ ਮੈਨੂੰ, ਤੇ ਬੰਦਿਆਂ ਜਿਹੜੇ ਨੇ ਲਈ ਨਾ ਭਾਈ ਨੇ ਸਾਚੋਂ ਨਾਂ ਰਹਿ ਚੱਲਿਆ, ਉਹ ਇੰਗਲੈਂਡ ਤੋਂ ਨੇ ਭਾਈ ਹੁਣੀ, ਚਲੋ ਤੇਰੇ ਚੈਨਲ ਤੋਂ ਸੀ ਮਾਲ ਲੈਂਦੇ ਹੋ, ਲੁਧਿਆਣੇ ਉਹਨਾਂ ਦੀ ਡੇਅਰੀ ਫਾਰਮ ਆ, ਤੇਰੇ ਚੈਨਲ ਤੋਂ ਬਹੁਤ ਮਾਲ ਲਿਆ।
ਆਫਰ ਦਿੰਦੇ ਆ ਬੈੜ ਹੈ। ਹਾਂਜੀ ਹਾਂਜੀ। ਠੀਕ ਆ। ਹੂੰ
ਉਹਨਾਂ ਮੈਨੂੰ ਫੋਨ ਲਾਇਆ WhatsApp ਤੋਂ, ਫੌਜੀ ਸਾਹਿਬ ਇੱਕ ਗਰਲੈਂਡੋ ਤੇ ਇੱਕ ਪਹਿਲਾ ਨੰਬਰ ਇੱਕ ਸਾਰੀਆਂ ਜਿਹੜੀ ਜਿਹਨੂੰ ਉਹਨਾਂ ਕਹਿਤੀ, ਕਹਿੰਦੇ ਮੈਂ ਬੈਂਕ ਨੂੰ ਤੁਰਿਆ ਜਾਣ ਡਿਆ, ਮੈਂ WhatsApp ਤੋਂ ਫੋਨ ਨਹੀਂ ਕੱਟਣਾ, ਤੁਸੀਂ ਚੁੱਕੀ ਜੋ, ਮੈਂ ਨਹੀਂ ਕੱਟਣਾ, ਤੇ ਇਹ ਦੋਵਾਂ ਤਿੰਨਾਂ ਡੰਗਰਾਂ ਦੀ ਗੱਲ ਨਾ ਕਰੋ।
ਹੂੰ। ਹਾਂਜੀ। ਹਾਂ ਹਾਂ
ਲੈ ਵੀ ਉਹਨਾਂ ਮੈਨੂੰ ਪੈਸੇ ਪਾਏ ਆ, ਹਜ਼ਾਰ ਰੁਪਈਆ ਉਹਨਾਂ ਦਾ ਵੱਧ ਆਇਆ।
ਹਾਂ।
ਕੋਈ ਬੰਦਾ ਕਹਿ ਦਿੰਦਾ ਨਾ ਕੋਈ ਨੂੰ, ਇਹ ਵੀ ਗੱਲ ਹੁੰਦੀ ਆ, ਹਜ਼ਾਰ ਰੁਪਈਆ ਕਿਰਾਇਆ ਦੇ ਕੇ ਵੱਧ ਗਿਆ ਉਹਨਾਂ ਦਾ, ਮੇਰੇ ਅਕਾਊਂਟ 'ਚ ਆਏ ਪੈਸੇ।
ਹਾਂਜੀ ਹਾਂਜੀ।
ਤੇ ਗੱਲ ਕੀ ਉਹ ਇਤਬਾਰ ਕਰਦੇ, ਤੇ ਉਹਨਾਂ ਕੱਲ ਫੋਨ ਕੀਤਾ ਵੀ ਬਹੁਤ ਵਧੀਆ ਗਾਵਾਂ, ਚਲੋ ਗਰਲੈਂਡੋ ਤੇ ਹੈ ਕੱਚੀ ਵੱਛੀ, ਆਂਦੇ ਵੀ ਗਾਂ ਦਾ ਕੋਈ ਲੇਖਾ ਬੰਨਾ ਨਹੀਂ, ਚਲੋ ਇੱਕ ਅੱਧਾ ਦਿਨ ਗਿਆ ਡੰਗਰ ਕੋਈ ਪੱਠਾ ਨਾ ਖਾਵੇ ਕੋਈ ਕੁਛ ਹੋਵੇ ਉਹਨਾਂ ਨੂੰ, ਉਹ ਗੱਲ ਵੱਖਰੀ।
ਇਤਬਾਰ ਕਰਦੇ। ਹੂੰ। ਉਹ ਵੱਖਰੀ ਗੱਲ ਹੈ ਜੀ।
ਉਹਨਾਂ ਉਹ ਲਾਮਾ ਤਾਂ ਨਹੀਂ ਦਿੱਤਾ, ਉਹਨਾਂ ਕਿਹਾ ਵੀ ਠੀਕ ਆ, ਇੱਕ ਅੱਧਾ ਦਿਨ ਜਾ ਕੇ ਡੰਗਰ ਜੀ ਨਹੀਂ ਲਾਉਂਦਾ ਤੇ ਬਾਕੀ ਬਹਿਣਾ ਸਾਰੀਆਂ ਚੰਗੀਆਂ।
ਨਾ ਜੀ।
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਤੇ ਅਸੀਂ ਹੁਣ ਗੱਪਾਂ ਭਾਵੇਂ ਅੱਧਾ ਘੰਟਾ ਲਾ ਦਈਏ, ਹਾਂ ਅੱਧਾ ਘੰਟਾ ਭਾਵੇਂ ਲਾ ਦਈਏ, ਤੈਨੂੰ ਲੱਗਦੀ ਗਰਮੀ ਬਹੁਤੀ, ਹਾਂ
ਬੋਲੋ ਨੰਬਰ ਜੀ, ਨੰਬਰ ਬੋਲ ਦਿਓ। ਨਹੀਂ, ਗਰਮੀ ਨਹੀਂ ਲੱਗਦੀ, ਥੋੜਾ ਮੈਂ ਜਲਦੀ ਰਿਹਾ ਅੱਜ। ਮੈਂ ਮੈਂ ਸਵੇਰੇ ਜਾਣਾ ਬਾਹਰ, ਮੈਂ ਗੱ ਮੈਂ ਗੱਡੀ ਧਵਾਣੀ ਜਾ ਕੇ।
ਤੈਨੂੰ ਹੁੰਦਾ ਮੈਂ ਮੇਰਾ ਹੁੰਦਾ ਐਂਡਲਾ ਨੰਬਰ, ਤੇ ਮੈਨੂੰ ਮੈਂ ਵੀ ਕੀ ਪਤਾ ਕਦੋਂ ਦਾ ਹੁਣ ਕੱਲ ਤੇ ਪਰਸੋਂ ਦਾ ਬਲੇਟ ਬਲੂਟ ਕੇ ਗੱਲਾਂ ਬਾਤਾਂ ਮਾਰਨੀ, ਮੇਰੇ ਰਿਸ਼ਤੇਦਾਰ ਵੀਡੀਓ ਵੇਂਦੇ ਹੀ ਆਂਦੇ ਜੱਬਲੀਆਂ ਬੜੀਆਂ ਮਾਰਦਾ, ਮੈਂ ਜੱਬਲੀਆਂ ਵੇਖਦੀਆਂ ਜੇ ਹੈਨਾ, ਜੱਬਲੀਆਂ ਵੇਖਦੀਆਂ।
ਹਾਂਜੀ ਹਾਂਜੀ। ਜੀ ਇਹ ਆਪਣੀਆਂ ਵੇਖਦੀਆਂ, ਸਹੀ ਗੱਲ ਹਾਂ।
ਸਾਡੀ ਵੀਡੀਓ ਜੇ ਤੇਰੀ ਕਿਰਪਾ ਨਾਲ ਚੱਲਣ ਡਈ ਹੈ, ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਸਾਡੀਆਂ ਗੱਲਾਂ ਬਾਤਾਂ ਲੋਕ ਸੁਣਦੇ ਆ।
ਬਿਲਕੁਲ ਬਿਲਕੁਲ ਜੀ।
ਬਾਕੀ ਜੇ ਕੋਈ ਭੈਣ ਭਰਾ ਇਲਾਜ ਪੁੱਛਦਾ ਵਾ ਉਹਨੂੰ ਵੀ ਸਲਾਹ ਦੇਈਦੀ। ਹੁਣ ਅੱਜ ਕਿਸੇ ਨੇ ਫੋਨ ਕੀਤਾ ਬੰਨ ਪੈ ਗਿਆ ਇੰਨੇ ਦਿਨ ਹੋ ਗਏ, ਮੈਂ ਕਿਹਾ ਕੋਈ ਇਲਾਜ ਨਹੀਂ ਇਹਦਾ, ਕਿਉਂਕਿ ਜੇ ਹਫ਼ਤੇ ਬਾਅਦ ਬੰਨ ਪੁੱਛਣ ਡਿਆ ਉਹਦਾ ਇਲਾਜ ਆਪਰੇਸ਼ਨ ਆ, ਤੇ ਜੇ ਡਾਕਟਰ ਕੇ ਸਿਆਣੇ ਦੀ ਵੀ ਸਲਾਹ ਲਓਗੇ ਉਹਨੇ ਵੀ ਕਹਿਣਾ ਆਪਰੇਸ਼ਨ।
ਹੂੰ। ਲਾ ਪਰੇਸ਼ਾਨ।
ਮੈਂ ਕਿਹਾ ਭਾਈ ਉਹਨੂੰ ਸ਼ਹਿਰ ਲੈ ਜਾਓ, ਆਂਦਾ ਕਿੱਥੇ, ਮੈਂ ਕਿਹਾ ਵੇਰਕੇ ਲੈ ਆਓ। ਮੈਂ ਮੁੜ ਕੇ ਡਾਕਟਰ ਨੂੰ ਫੋਨ ਕਰਕੇ ਉਹਨਾਂ ਨੂੰ ਮੈਂ ਕਿਹਾ ਵੇਰਕੇ ਭਾਜੀ ਚੱਲ ਜਾਓ ਤੇ ਜਾਓ ਜਾ ਕੇ ਆਪਰੇਸ਼ਨ ਕਰਾ ਲਓ, ਕਿਉਂਕਿ ਜਦੋਂ ਹਫ਼ਤਾ ਬੰਨ ਪਈ ਨੂੰ ਕਿਹਾ ਉਹਨਾਂ ਦੇ ਵਿਚਾਰੇ ਨੇ ਬਚਣਾ ਹੀ ਨਹੀਂ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤੇ ਕੋਸ਼ਿਸ਼ ਤੇ ਕਰੀਦੀ ਜਿਹੜਾ ਵੀ ਡੰਗਰ ਕਿਸੇ ਬੰਦੇ, ਕਈ ਬੰਦੇ ਕਹਿੰਦੇ ਭਾਈ ਡਾਕਟਰ ਨੇ ਦੱਸਿਆ ਉਹਦੇ ਕੋਲ ਠੀਕ ਨਹੀਂ, ਤੁਹਾਡੀ ਇਲਾਜ ਨਾਲ ਠੀਕ ਹੋ ਗਿਆ।
ਹੂੰ।
ਅਸੀਂ ਜਿਹੜਾ ਹੁਣ ਇਲਾਜ ਦੱਸਦੇ ਉਹ ਵੀ ਸਾਡਾ ਜੱਬਲਾ ਹੀ ਹੁੰਦਾ। ਜਦੋਂ ਅਗਲੇ ਨੂੰ ਕਹੀਦਾ ਨਾ ਆਹ ਚੀਜ਼ ਦੇ ਦੇ, ਉਹ ਆਂਦਾ ਯਾਰ ਚਾਹ ਪੱਤੀ, ਚਾਹ ਪੱਤੀ ਗੱਲ ਹੀ ਦੇਣੀ ਆ।
ਆ।
ਮੈਂ ਕਿਹਾ ਭਾਈ ਤੁਸੀਂ ਦਓ, ਜੇ ਤਾਂ ਰਿਜ਼ਲਟ ਮਿਲ ਜੂ ਸਵੇਰੇ ਦੇ ਦਿਓ, ਨਹੀਂ ਤੇ ਨਾ ਦਿਓ।
ਹੂੰ। ਹਾਂ।
ਕਈ ਚੀਜ਼ਾਂ ਤੇ ਉਹ ਵਰਤੋਂ ਆਉਂਦੀ ਆਪਣੇ, ਸਾਨੂੰ ਤੇ ਹੁਣ ਪਤਾ।
ਵਰਤ ਵਰਤ ਵਰਤ। ਹਾਂਜੀ।
ਹੁਣ ਜੇਰ ਡੰਗਰ ਨਹੀਂ ਸੁੱਟਦਾ ਤੇ ਵਾਂਸ ਦੇ ਪੱਤੇ ਦੇ ਦਈਏ ਨਾ ਸੰਦੀਪ ਸਾਹਿਬ ਦੋ ਰੁੱਗ ਤੇ ਕੜਾਚ ਆਓ ਗਈ ਜੇਰ, ਇੰਨੀ ਕੁ ਕਿਰਪਾ ਮਹਾਰਾਜ ਦੀ ਵਾਂਸ ਦੇ ਪੱਤੇ।
ਹੂੰ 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 ਹੂੰ।
ਹੁਣ ਕਈ ਬੰਦੇ ਦੱਸਦੇ ਨਹੀਂ, ਤੇ ਅਸੀਂ ਇੱਥੇ ਕੋਈ ਭੈਣ ਭਰਾ ਫੋਨ ਕਰਦੇ ਜੇ ਨਹੀਂ ਸੁਣਨ, ਉਸੇ ਵੇਲੇ ਵਾਂਸ ਦੇ ਪੱਤੇ ਦੇ ਦੇ ਦੋ ਟੋਟੇ ਲੱਭ ਕੇ।
ਹੂੰ
ਹੁਣ ਲੱਭਦੇ ਨਹੀਂ, ਉਹ ਸਾਡੀ ਥੋੜਾ ਸਿਰਦਰਦੀ, ਸਾਡੇ ਲਾਗੇ ਹੈਗੇ, ਅਸੀਂ ਤੇ ਨਹਿਰ ਤੋਂ ਲੈ ਆਈਦੇ ਆ, ਸੜਕਾਂ ਤੇ ਬੜੇ ਵਾਂਝ ਲੱਗੇ ਹੁਣ ਤੇ।
ਹੂੰ ਨਾ ਮੈਂ ਹਾਂ ਹਾਂ
ਕੋਸ਼ਿਸ਼ ਕਰਿਆ ਕਰੋ ਵੀ ਦੇਸੀ ਦੂਸੀ ਨੁਕਤਾ ਕਰਿਆ ਕਰੋ। ਚਲੋ ਮਹਾਰਾਜ ਕਿਰਪਾ ਕਰੇ।
ਹਾਂ
ਬਾਕੀ ਦਵਾਈ ਬੂਟੀ ਦੇ ਚੱਲਣ ਦੀ ਹੋਵੇ, ਅਸੀਂ ਵੀ ਕੈਲਸ਼ੀਅਮ ਦੀ ਕੈਨੀ ਲਿਆ ਕੇ ਰੱਖੀ ਆ ਵੀ ਸਭ ਕੁਝ ਕਰਨਾ ਪੈਂਦਾ, ਫੀਡ ਵੀ ਪਾਉਣੀ ਪੈਣੀ, ਵੰਡ ਵੀ, ਲਿਵਰ ਟੌਨਿਕ ਸਾਰਾ ਕੁਝ।
ਕਰਨਾ ਪੈਂਦਾ ਜੀ।
ਚਲੋ ਸਾਨੂੰ ਤੇ ਲਿਵਰ ਦੀ ਗਾਈਆਂ ਵਾ, ਇਹ ਤੇ ਕਰਮਾਂ ਵਾਲੀਆਂ ਅੱਜ ਤਾਂ ਹੁਣ ਆਈਆਂ ਨਾ, ਘੜੀ ਕਿ ਨਹੀਂ ਖਾਦੇ, ਰਾਤ ਨੂੰ ਇਹਨਾਂ ਨੂੰ ਬੰਨ੍ਹਣਾ ਤੇ ਸਵੇਰੇ ਇਹਨਾਂ ਨੇ ਭੁੱਖੀਆਂ ਭਿਆਈਆਂ ਨੇ ਆਖਣਾ ਖਾ ਲਈਆਂ ਛੇਤੀ ਨਾਲ, ਅੱਜ ਆਈਆਂ ਨਹੀਂ ਖਾਣ ਡਈਆਂ।
ਹੂੰ ਖਾ ਲਈ ਬਸ। ਬਿਲਕੁਲ ਜੀ।
ਤੇ ਗਾਵਾਂ ਦਾ ਤੇ ਕੋਈ ਏਡਾ ਗੱਲ ਨਹੀਂ, ਦੁੱਧ ਵੀ ਦੇਈ ਜਾਂਦੀਆਂ। ਇਹ ਮਰਦੀ ਮਰਦੀ ਵੀ ਗਾਂ ਦੁੱਧ ਦਸ ਕਿਲੋ ਦੇ ਕੋਈ ਖੋਟੀ ਨਿਕਲ ਨਿਕਲਣ ਤੇ ਸਾਰੀਆਂ ਸਹੀ ਨਿਕਲਦੀਆਂ ਹਾਂ।
ਹਾਂਜੀ। ਨਹੀਂ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਬਿਲਕੁਲ।
ਬਾਕੀ ਬੱਚੇ ਬੁੱਚੇ ਤੇ ਮਹਾਰਾਜ ਦੀ ਕਿਰਪਾ ਵੀ ਅੱਜ ਤੱਕ ਨਹੀਂ ਲਾਇਆ ਤੇ ਗਾਂ ਵੀ ਨਾ ਲਾਈਏ। ਤੇ ਜਿਹੜਾ ਕੋਈ ਲਾਉਂਦਾ ਉਹਦੇ ਗਾੜੀ ਵੀ ਹੱਥ ਜੋੜ ਕੇ ਬੇਨਤੀ ਸੀ, ਬੱਚੇ ਦੀ ਗੱਲ ਇਹ ਵੀ ਬੱਚਿਆਂ ਵਾਲੀ ਮਰੇ ਵਾਲੀ ਗਾਂ ਪਾਈ ਆਪਾਂ ਵੀਡੀਓ 'ਚ, ਤੇ ਉਹਦਾ ਇੰਨਾ ਫੋਨ ਆਇਆ ਲੇਖਾ ਨਹੀਂ ਰਿਹਾ ਯਾਰ, ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮੈਨੂੰ ਵੀਡੀਓ ਪਾ ਦੇ, ਇਹਨੇ ਜੇਰ ਸੁੱਟੀ ਨਹੀਂ ਸੁੱਟੀ।
ਹੂੰ
ਲੋਕ ਯਕੀਨ ਕਰਨ ਡਿਆ ਪਏ ਵੀ ਇਹਨੇ ਨਹੀਂ ਲਾਇਆ।
ਕਰਦਾ ਜੀ, ਬਿਲਕੁਲ ਜੀ।
ਤੇ ਜੇ ਮੈਂ ਲਾ ਕੇ ਵੇਚ ਦਿੰਦਾ ਤੇ ਕਿਹੜੀ ਆਖਰ ਆਈ ਨੇ?
ਤੇ ਫੌਜੀ ਸਾਹਿਬ ਜਿਹੜੇ ਬੱਚੇ ਲੈਂਦੇ ਗਾਂ ਫਿਰ ਉਹਨਾਂ ਕੋਲ ਕਹਿਣਾ ਲੈਣਾ ਲੱਗ ਗਿਆ।
ਨਹੀਂ, ਦੋ ਤਿੰਨ ਹਜ਼ਾਰ ਦਾ ਫਰਕ ਪੈਣਾ ਸੀ ਨਫਾ, ਤੇ ਆਪਾਂ ਚਾਰ ਹਜ਼ਾਰ ਲੈਂਦੇ, ਚਾਲੀ ਦੀ ਗਾਂ ਲਈ ਚਾਰ ਹਜ਼ਾਰ ਨਫਾ, ਚੁਤਾਲੀ ਪੰਤਾਲੀ ਦੀ ਵੇਚ ਦਿੰਦਾ, ਚਾਰ ਪੰਜ ਹਜ਼ਾਰ ਬੱਲੇ ਬੱਚਾ ਤਾਂ ਲਿਆਉਣਾ ਪੈਣਾ ਚੁੱਕ ਕੇ।
ਹਾਂਜੀ ਹਾਂਜੀ। ਹਾਂ, ਬਿਲਕੁਲ।
ਉਹ ਕਿਸੇ ਨੇ ਮੇਰੀ ਵੀਡੀਓ ਵੇਖੀ ਤੇ ਅੱਜ ਫੋਨ ਕੀਤਾ, ਆਂਦਾ ਫੌਜੀ ਸਾਹਿਬ ਮੇਰੇ ਕੋਲ ਬੱਚਾ ਹੈਗਾ, ਜੇ ਗਾਂ ਦਾ ਬੱਚਾ ਮਰ ਗਿਆ ਤੇ ਮੈਂ ਮੇਰੀ ਤੇ ਗਾਂ ਵੇਖੀ, ਮੈਂ ਬੱਚਾ ਕੀ ਕਰਨਾ, ਮੈਂ ਕੀ ਕਰਨਾ ਬੱਚਾ, ਮੈਂ ਲੈ ਮੈਂ ਸਾਨੂੰ ਲੋੜ ਨਹੀਂ ਸਾਡੀ ਤੇ ਵੇਖੀ ਭਰਾਵਾ ਹੋਰ ਕਿਸੇ ਨੂੰ ਦੇ ਦੇ।
ਤੇ ਲੈ ਉਹ ਬੱਚਾ ਸਾਨੂੰ ਤਾਂ ਲੋੜ ਨਹੀਂ, ਜਿਹਨਾਂ ਲੋੜ ਆ, ਜਿਹਨਾਂ ਲੋੜ
ਮਤਲਬ ਕੀ ਕਰੇ ਬੰਦਾ, ਵੀਡੀਓ ਵੇਖ ਕੇ ਕਿਸੇ ਨੇ ਇਹ ਸੋਚ ਲਿਆ ਵੀ ਖੋਰਿਆ ਅਜੇ ਵੀ ਨਹੀਂ ਵਿਕੀ ਹੋਣੀ, ਬੱਚਾ ਲੈ ਕੇ ਵੇਖ ਲਓ, ਬੱਚਾ ਤਾਂ ਜ਼ਿਆਦਾ ਵਿਕਣੀ, ਬੱਚੇ ਪਟਵਾਰੀ ਲੱਗਣੇ ਆ।
ਆ ਤੇ ਬੱਚਾ ਲੈ ਜਾਓ।
ਬੱਚਾ ਵੇਖੋ, ਆ ਕੱਲ ਦੀ ਗੱਲ ਸੀ, ਚਲੋ ਬੱਚੀ ਦੀ ਬੜੀ ਟੌਪ ਦੀ ਜਰਸੀ, ਉਹ ਕੋਈ ਲਾਇਸੈਂਸ ਨਹੀਂ ਯਾਰ, ਇਹਨਾਂ ਮੈਲਾ ਨਹੀਂ ਮਾਰਨਾ, ਜੇ ਤਾਜ਼ਾ ਡੰਗਰ ਸੂਇਆ ਨੇ ਮੈਲਾ ਹੀ ਮਾਰਨਾ ਨਾ ਹਰ ਬੰਦਾ।
ਹਾਂ, ਲਾਇਸੈਂਸ ਆ ਫੌਜੀ ਦਾ, ਲਾਇਸੈਂਸ ਆ। ਹਾਂ। ਹੂੰ ਤੇ ਉਹ ਉਹ ਗਿਆ ਜਾਣਾ ਨਾ, ਮੈਨੂੰ ਵੀ ਇੱਕ ਵਾਰੀ ਫੋਨ ਆਇਆ ਸੀ ਕਿਸੇ ਸੇਲ ਤੋਂ, ਉਹ ਕਹਿੰਦੇ ਜੀ ਬਾਈ ਜੀ ਸਾਡੇ ਕੋਲ ਦੋ ਵੱਛੇ ਆ, ਜੇ ਕਿਤੇ ਲੈ ਲੈ ਤਾਂ ਦੱਸ ਦੇ।
ਹੈਂ ਅੱਛਾ ਤੇ ਦੁਬਾਰਾ ਹੋ ਗਏ। ਓਏ ਉਹ ਗਿੱਜੇ ਆ ਨਾ, ਹੁਣ ਗੱਲ ਹੀ ਕਰਦੇ ਮੇਰੇ ਵਰਗੇ ਕਈ ਹੈਗੇ ਨਾ ਚੈਨਲ ਵਾਲੇ, ਉਹ ਆਪ ਲੈ ਆਉਂਦੇ ਵਪਾਰੀਆਂ ਨੂੰ ਵੀ ਲੈ ਜਾਓ ਲੈ ਜਾਓ ਆ ਜਾਓ ਫਿਰ ਭਲਕੇ ਤੁਹਾਡੀ ਵੀਡੀਓ ਬਣਾ ਲਾ।
ਹੂੰ ਮੈਂ ਕਿਹਾ ਜੀ ਹਾਂਜੀ, ਆ ਲੈ ਲੈ ਜਾਓ ਲੈ ਜਾਓ, ਪਰ ਨਹੀਂ ਗਲਤ ਗੱਲ ਸੀ।
ਉਹ ਸਾਨੂੰ ਪਤਾ ਜਿਹੜੇ ਹੈਗੇ, ਤੈਨੂੰ ਵੀ ਪਤਾ ਹੋਣਾ ਜੀ, ਕਈ ਹੈਗੀ ਹੈ ਵੀ ਸਾਡੇ ਭਰਾ ਹੀ ਆ, ਪਰ ਉਹਨਾਂ ਨੇ ਕੰਮ ਉਹੀ ਕਰੀ ਜਾਣਾ, ਉਸੇ ਰੀਲ 'ਚ ਹੀ ਰਹਿ ਜਾਣਾ, ਕਿਉਂਕਿ ਛੱਪੜ ਦਾ ਡੱਡੂ ਛੱਪੜ 'ਚ ਹੀ ਰਹਿ ਜਾਣਾ, ਗਾਹ ਨਿਕਲਿਆ ਨਹੀਂ ਜਾਣਾ।
ਹਾਂ ਚਲੋ ਦਫਾ ਹੋਣ ਦੋ, ਲੈਣ ਦੋ ਯਾਰ, ਇੱਥੇ ਹੀ ਆ। ਹਾਂ, ਉੱਥੇ ਹੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਨਾ ਲਾਓਗੇ ਤਾਂ ਮਹਾਰਾਜ ਵੀ ਤੁਹਾਡੇ ਨਾਲ ਸਹਾਇਤਾ ਕਰੂਗਾ।
ਉਹ ਵੀ ਆਪਣਾ ਢੋਡੀਆਂ ਉਹਨਾਂ ਦੇ ਵਿਚਾਰਿਆਂ ਦਾ ਉਹ ਗਾਂ ਵਿੱਚ ਤੇ ਲਈ ਵੀਹਾਂ ਦਿਨਾਂ ਦੀ ਤੇ ਅੱਠਾਂ ਮਹੀਨੇ ਗੱਭਣ ਨਿਕਲੇ।
ਆ ਤੇ ਕੀ ਉਹ ਬੰਦਾ ਉੱਥੇ ਕਰੂ ਕਿਸੇ ਦੇ ਘਰੋਂ ਲਈ।
ਕੀ ਕਰਨੇ ਦੱਸੋ? ਹਾਂ, ਕਿ ਵਪਾਰੀ ਸੀ ਜੀ ਅਜਨਾਲੇ ਸਾਈਡ ਦਾ।
ਚਲੋ ਮਤਲਬ ਨਹੀਂ, ਉਹ ਤੇ ਵੈਸੇ ਚਲੋ ਆਪਾਂ ਨੂੰ ਹੁਣ ਥੋੜਾ ਜਿਹਾ ਨਾ ਬੜਾ ਨਿਰਖ ਪਰਖਣਾ ਅਸੀਂ ਤੇ ਗਾੜੀ ਨਿਕਲ ਆਈ, ਅਗਲਿਆਂ ਤੇ ਉਹਨੂੰ ਦੋਸ਼ੀ ਮੰਨਣਾ ਨਾ ਜਿਹਨੇ ਦਿੱਤੀ।
ਦੱਸੋ ਦੱਸੋ ਕੀ ਭੈ ਕੀ ਨਿਕਲਿਆ ਕੀ ਇਹ ਇਹ ਬੰਦਾ ਗਲਤ ਆ। ਹਾਂ, ਉਹਨਾਂ ਨੇ ਗਾਂ ਵੇਚਤੀ ਤੇ ਉਹ ਗਾਂ ਗੱਭਣ ਨਿਕਲੀ ਤੇ ਉਹ ਹਾਂ, ਤੇ ਉਹ ਜਿਹੇ ਚੱਕਰ ਸੀ।
ਹੁਣ ਅਸੀਂ ਤਾਂ ਤਕਰੀਬਨ ਕੋਸ਼ਿਸ਼ ਕਰਦੇ ਸੀ ਤਿਆਰ ਹਾਜ਼ਰ ਲਓ, ਜਿਹੜੀ ਰਾਤ ਸੂਪੇ ਜਾਂ ਨਾੜੂ ਵਾਲੀ ਲੈ ਲਓ, ਪਤਾ ਤੇ ਲੱਗ ਜਾਂਦਾ ਡੰਗਰ ਸੱਜਰ ਦਾ, ਇਹ ਨਹੀਂ ਗੱਲ।
ਹਾਂਜੀ, ਹਾਂ ਬਸ ਬਸ।
ਅਸੀਂ ਤੇ ਜੇ ਸਾਨੂੰ ਮਾੜਾ ਜਿਹਾ ਵਹਿਮ ਲੱਗੇ ਤੇ ਮੈਂ ਕਹਿੰਦਾ ਹੁੰਦਾ ਗੁਰਸੇਵਕ ਨੂੰ, ਮੈਂ ਵੱਛਾ ਖੋਲੀ, ਜੇ ਵੱਛਾ ਖੋਲਿਆ ਗਾਂ ਨਾ ਡਿੰਗੀ ਤੇ ਮੈਂ ਕਹਿਣਾ ਮੈਂ ਨਹੀਂ ਲੈਣੀ। ਉਹ ਆਂਦੇ ਗੱਲ ਕੀ ਆ, ਨਹੀਂ ਇਹਦਾ ਹੀ ਆ।
ਹਾਂ
ਮੈਂ ਕਿਹਾ ਹੋਏ ਨਾ ਹੋਵੇ ਡਿੰਗੀ ਨਹੀਂ। ਉਹ ਆਖਣਾ ਤੂੰ ਬੜੀ ਚੀਜ਼ ਆ ਡਿੰਗਣ ਦੇ।
ਚਲੋ ਫੌਜੀ ਸਾਹਿਬ ਬੋਲੋ ਨੰਬਰ, ਬੱਚੇ ਬੱਚੇ ਇਕੱਠੇ ਕਰੀਏ।
ਨੰਬਰ ਹੈਗਾ ਜੀ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ ਮੋਬਾਈਲ ਨੰਬਰ, ਪਿੰਡ ਥਰੀਏਵਾਲ ਚੌਂਕ, ਥਰੀਏਵਾਲ ਚੌਂਕ ਮਜੀਠੇ ਹਲਕੇ ਵਾਲਾ। ਤੇ ਕਈ ਭੈਣ ਭਰਾ ਜਦੋਂ ਉਧਰੋਂ ਵੀਡੀਓ ਚੱਲਣ ਦੀ ਉਧਰੋਂ ਐਡਰੈਸ ਪੁੱਛਣ ਨੂੰ ਫੋਨ ਕਰਦੇ, ਉਹ ਵੀਡੀਓ 'ਚ ਦੱਸਤਾ ਸਾਰਾ ਕੁਝ।
ਜਿਹੜੀ ਗਾਂ ਤੁਹਾਨੂੰ ਪਸੰਦ ਹੈ ਉਹਦੀ ਗੱਲ ਕਰੋ। ਜਦੋਂ ਅਗਲੇ ਦੂਜੇ ਕੁ ਦਿਨ ਆਪਾਂ ਵਿਹਲੇ ਹੋ ਜਾਂਦੇ ਆ, ਫਿਰ ਉਦੋਂ ਗੱਪਾਂ ਗੁੱਪਾਂ ਮਾਰਨ ਨੂੰ, ਕਿਉਂਕਿ ਮੈਂ ਵੀ ਲੱਭਦਾ ਰਹਿੰਦਾ ਗੱਪਾਂ ਵਾਲਾ।
ਬਿਲਕੁਲ।
ਫੋਨ ਤੇ ਮਾਰਿਓ ਜਿੰਨੇ ਚਿਰ ਮਰਜ਼ੀ, ਕੋਈ ਚੱਕਰ ਨਹੀਂ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।